ਅੱਛਾ ਬਾਈ, ਇੰਨੇ ਘੈਂਟ ਬਣ ਕੇ ਨਾ, ਸੋਹਣਾ ਸੁਨੱਖਾ ਬਣ ਕੇ ਮੁੰਡਾ, ਤੁਸੀਂ ਤੁਹਾਨੂੰ ਡਰ ਨਹੀਂ ਲੱਗਦਾ ਤੁਹਾਡੇ ਘਰਦਿਆਂ ਨੂੰ ਇੰਨੇ ਸੋਹਣਾ ਸੁਨੱਖਾ ਮੁੰਡਾ ਇੰਨੀ ਰਾਤ ਨੂੰ ਥ੍ਰੀ ਬੀ ਟੂ ਦੇ ਵਿੱਚ ਭੇਜਿਆ ਹੋਇਆ? ਜੇ ਕੁੜੀ ਕਾੜੀ ਨੇ ਕਿਸੇ ਨੇ ਛੇੜਤਾ ਤੁਹਾਨੂੰ ਫਿਰ?
ਅਸੀਂ ਆਪੇ ਛੇੜ ਦਾਂਗੇ।
ਅੱਛਾ, ਕੁੜੀ ਨੂੰ ਛੱਡ ਦੋਗੇ? ਲਓ ਜੀ, ਪੁਲਿਸ ਮਹਿਕਮਾ ਉੱਧਰ ਖੜਾ, ਤੁਹਾਡੀ ਉਹਦੀ ਸ਼ਿਕਾਇਤ ਲਾਉਣਾ ਕਿ ਤੁਸੀਂ ਕੁੜੀਆਂ ਨੂੰ ਛੱਡਣ ਆਏ ਹੋ। ਬਾਈ ਮੈਨੂੰ ਕਹਿੰਦਾ ਯਾਰ ਅਸੀਂ ਨਾ ਬਹੁਤ ਦੇਸੀ ਬੰਦੇ ਆ, ਮਾਨਸਾ ਤੋਂ ਬਿਲੋਂਗ ਕਰਦੇ ਆ। ਬਾਈ ਮਾਨਸਾ, ਬਠਿੰਡਾ ਕਹਿੰਦੇ ਰਫਲਾਂ ਚਲਾਉਣ ਦੇ ਸ਼ੌਂਕੀ ਸ਼ਹਿਰ ਬਠਿੰਡੇ ਵਾਲੇ।
ਕੁਝ ਏਰੀਆ ਵੀ ਤੈਨੂੰ ਪਤਾ ਹੀ ਉੱਧਰ ਪੂਰੇ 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 ਫੁੱਲ ਬਾਈ।
ਤੁਹਾਨੂੰ ਕਿਸੇ ਕੁੜੀ ਨੇ ਅਪਰੋਚ ਕੀਤਾ? ਉੱਚੇ ਲੰਬੇ ਹੈਗੇ ਹੋ ਹਨਾ, ਗੋਰਾ ਚਿੱਟਾ ਸਰਦਾਰ ਮੁੰਡਾ, ਮੈਂ ਤੁਹਾਡੇ ਨਾਲ ਲਾਵਾ ਲੈਣਾ ਚਾਹੁੰਦੀ ਆ, ਵਿਆਹ ਕਰਾਉਣਾ ਚਾਹੁੰਦੀ ਆ, ਤੁਹਾਡੇ ਨਾਲ ਬੱਚੇ ਕਰਨਾ ਚਾਹੁੰਦੀ ਆ, ਏਦਾਂ ਤਾਂ ਨਹੀਂ ਕਿਹਾ ਕਿਸੇ ਨੇ?
ਨਹੀਂ ਜੀ, ਹਲੇ ਤੱਕ ਤਾਂ ਨਹੀਂ, ਵੈਸੇ ਅਪਰੋਚ ਤਾਂ ਬਥੇਰੀ ਨੇ ਕੀਤਾ।
ਹੈਂ, ਮੈਂ ਤਾਂ ਮਜ਼ਾਕ ਕਰ ਰਹਾ ਬਾਈ। ਕੀ ਗੇੜੀ ਮਾਰ ਕੇ ਫਾਇਦੇ ਕੀ ਹੁੰਦੇ ਆ, ਕੀ ਸਵਾਦ ਲੈ ਕੇ ਜਾਂਦੇ ਹੋ?
ਬਸ ਇਹੀ, ਬਸ ਇਦਾਂ ਘੁੰਮਦੇ ਫਿਰਦੇ ਆ, ਸਵਾਦ ਹੀ ਰਹਿੰਦਾ, ਦਿਲ ਨੂੰ ਸਕੂਨ ਮਿਲਦਾ।
ਦਿਲ ਨੂੰ ਜ਼ਿੰਦਗੀ 'ਚ ਸਕੂਨ ਮਿਲਦਾ, ਹਾਂ, ਜ਼ਿੰਦਗੀ ਜਿਉਣ ਦਾ।
ਦਿਲ ਨੂੰ ਸਕੂਨ ਮਿਲਦਾ ਹੈ। ਅੱਛਾ,
ਕੁੱਲ ਮਿਲਾ ਕੇ ਨਾ ਬੰਦੇ ਬੰਦੇ ਪੱਲੇ ਐਂਡ ਤੇ ਫਕੀਰੀ ਰਹਿ ਜਾਂਦੀ ਹੈ, ਜੇ ਬੰਦਾ ਇਸ਼ਕ ਦਿਲੋਂ ਕਰਦਾ ਨਾ, ਬਸ ਕੱਲੀ ਫਕੀਰੀ ਰਹਿ ਜਾਂਦੀ ਹੈ ਬੰਦੇ ਪੱਲੇ ਬਾਈ।
ਵਾਹ, ਆਹ ਚੀਜ਼ ਮੈਨੂੰ ਬਹੁਤ ਘੈਂਟ ਲੱਗੀ ਯਾਰ ਤੁਹਾਡੀ। ਹਾਂ, ਵਾਹਿਗੁਰੂ, ਕੀ ਗੱਲ ਕਰਤੀ ਵੀਰੇ। ਲਓ ਜੀ, ਥ੍ਰੀ ਬੀ ਟੂ ਮਾਰਕੀਟ ਤੇ ਜਿਹੜੇ ਮਾਲਕ ਨੇ ਬਾਈ ਜੀ, ਬੈਲੇ ਸਲੂਨ ਵੀ ਆਪਣਾ ਨਾ, ਥ੍ਰੀ ਬੀ ਟੂ ਢਾਬਾ ਵੀ ਆਪਣਾ ਹੈ।
ਹਾਂਜੀ ਹਾਂਜੀ, ਇਹ ਪਹਿਲੀਆਂ ਚਾਰ ਦੁਕਾਨਾਂ ਛੱਡ ਕੇ ਤੇ ਬੈਂਕ ਛੱਡ ਕੇ ਬਾਕੀ ਸਾਰੀਆਂ ਆਪਣੀਆਂ ਨੇ।
ਵੀਰੇ ਉਹ ਵੀ ਕਾਹਨੂੰ ਛੱਡਤੀਆਂ ਤੁਸੀਂ?
ਉਹ ਯਾਰ ਉਹਦਾ ਬਣੀ ਨਹੀਂ ਗੱਲ।
ਜਦੋਂ ਫੁਕਰੀ ਮਾਰਨੀ ਤਾਂ ਸਾਰੀ ਮਾਰੋ, ਕੀ ਗੱਲ ਹੈ, ਸੱਤ ਫੇਜ਼ ਵੀ ਐਂਟਰ ਕਰ ਲਓ।
ਨਹੀਂ ਨਹੀਂ,
ਅੱਛਾ, ਹੋਰ ਬਾਈ ਜੀ ਕੀ ਹਾਲ ਹੈ?
ਵਧੀਆ ਜੀ ਵਧੀਆ।
ਵਧੀਆ ਜੀ ਵਧੀਆ, ਪੱਕੀ ਪੱਕਾ ਗੱਲ ਹੈ, ਦੇਖ ਲਓ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ, ਇਸ ਤੋਂ ਇਲਾਵਾ ਵੀ ਕੁਝ ਬੋਲੋ ਵੀਰੇ।
ਵਧੀਆ ਜੀ ਵਧੀਆ।
ਵਧੀਆ ਜੀ ਵਧੀਆ। ਅੱਛਾ ਬਾਈ, ਇੰਨੇ ਘੈਂਟ ਬਣ ਕੇ ਨਾ, ਸੋਹਣਾ ਸੁਨੱਖਾ ਬਣ ਕੇ ਮੁੰਡਾ, ਤੁਸੀਂ ਤੁਹਾਨੂੰ ਡਰ ਨਹੀਂ ਲੱਗਦਾ ਤੁਹਾਡੇ ਘਰਦਿਆਂ ਨੂੰ ਇੰਨੇ ਸੋਹਣਾ ਸੁਨੱਖਾ ਮੁੰਡਾ ਇੰਨੀ ਰਾਤ ਨੂੰ ਥ੍ਰੀ ਬੀ ਟੂ ਦੇ ਵਿੱਚ ਭੇਜਿਆ ਹੋਇਆ, ਜੇ ਕੁੜੀ ਕਾੜੀ ਨੇ ਕਿਸੇ ਨੇ ਛੇੜਤਾ ਤੁਹਾਨੂੰ ਫਿਰ?
ਅਸੀਂ ਆਪੇ ਛੇੜ ਦਾਂਗੇ।
ਅੱਛਾ, ਕੁੜੀ ਨੂੰ ਛੱਡ ਦੋਗੇ? ਲਓ ਜੀ, ਪੁਲਿਸ ਮਹਿਕਮਾ ਉੱਧਰ ਖੜਾ, ਤੁਹਾਡੀ ਉਹਦੀ ਸ਼ਿਕਾਇਤ ਲਾਉਣਾ ਕਿ ਤੁਸੀਂ ਕੁੜੀਆਂ ਨੂੰ ਛੱਡਣ ਆਏ ਹੋ। ਹੈ
ਜਾਇਜ਼ ਤਰੀਕੇ ਨਾਲ ਛੇੜਦਾ ਮੁੰਡਾ,
ਨਹੀਂ ਨਹੀਂ, ਕੋਈ ਚੱਕਰ ਨਹੀਂ, ਆਪਾਂ ਜਾਇਜ਼ ਛੇੜਦੇ ਜੀ, ਨਜਾਇਜ਼ ਨਹੀਂ ਛੇੜਦੇ।
ਅੱਛਾ, ਜਾਇਜ਼ ਛੇੜਦੇ ਹੋ।
ਹਾਂਜੀ,
ਅੱਛਾ ਵੀਰੇ, ਜਾਇਜ਼ ਛੇੜਨਾ ਤੇ ਵੀਰੇ ਕੈਮਰਾ ਨੂੰ ਪਿੱਠ ਨਹੀਂ ਦਿਖਾਣਾ।
ਜਿਹੜੀ ਛਿੜਦੀ ਆ ਉਹਨੂੰ ਛੇੜਦੇ,
ਅੱਛਾ ਵੀਰੇ, ਜਾਇਜ਼ ਤੇ ਨਜਾਇਜ਼ ਛੇੜਨ ਦੇ ਵਿੱਚ ਕੀ ਫਰਕ ਹੁੰਦਾ ਹੈ?
ਉਹੀ ਦੱਸੂਗਾ ਜਿਹਨੇ ਜਵਾਬ ਦਿੱਤਾ।
ਹਾਂਜੀ ਵੀਰੇ, ਕੀ ਫਰਕ ਹੁੰਦਾ ਹੈ?
ਜਿਹੜੀ ਇਸ਼ਾਰੇਬਾਜ਼ੀ ਕਰਦੇ ਆ ਉਹਨੂੰ ਛੇੜ ਦਾਂਗੇ, ਫਾਲਤੂ ਨਹੀਂ ਛੇੜਦੇ।
ਅੱਛਾ, ਜਿਹੜਾ ਇਸ਼ਾਰੇਬਾਜ਼ੀ ਇਸ਼ਾਰੇਬਾਜ਼ੀ ਕਿਵੇਂ ਕਰਦੇ ਹੋ? ਥੋੜਾ ਕੈਮਰਾਮੈਨ ਨੂੰ ਕਰਕੇ ਦਿਖਾਓਗੇ ਸਾਡਾ ਜਿਵੇਂ ਕੈਮਰਾਮੈਨ।
ਪਰ ਜਿਹੜੀ ਸਾਡੇ ਕੰਨੀ ਇਸ਼ਾਰੇਬਾਜ਼ੀ ਕਰੂ, ਅਸੀਂ ਉਹਨੂੰ ਛੇੜਾਂਗੇ, ਪਹਿਲਾਂ ਪਹਿਲ ਨਹੀਂ ਕਰਦੇ ਅਸੀਂ।
ਅੱਛਾ, ਪਹਿਲ ਨਹੀਂ ਕਰੋਗੇ?
ਪਹਿਲ ਕਰਨੀ ਨਹੀਂ, ਦੂਕ ਛੱਡਣੀ ਨਹੀਂ।
ਹਾਂਜੀ ਹਾਂਜੀ
ਅੱਛਾ ਅੱਛਾ, ਫਿਰ ਤਾਂ ਬਾਈ ਦੂਲ ਤਾਂ ਫਿਰ ਮਤਲਬ ਮੈਂ ਲੱਗਦਾ ਨਹੀਂ ਆਊਗੀ, ਕੁੜੀ ਤਾਂ ਨਹੀਂ ਕਰਦੀ ਕੋਈ?
ਜੀ ਕਰਦੀ ਹੈ ਵੀਰੇ।
ਕਰਦੀ ਹੈ?
ਔਰ ਹੋਇਆ, ਬਹੁਤ ਵਾਰੀ ਹੋਇਆ।
ਤੁਹਾਡੇ ਨਾਲ ਹੋਇਆ ਲੱਗਦਾ ਮੈਨੂੰ ਬਹੁਤ ਕੁਛ ਹਨਾ। ਅੱਛਾ, ਟੈਡ ਟਾਕ ਦਾ ਨਾਮ ਸੁਣਿਆ ਤੁਸੀਂ? ਟੈਡ ਟਾਕ, ਜਿਹਦੇ ਵਿੱਚ ਨਾ ਆਪਣੇ ਲੋਕ ਦੁੱਖ ਭਰੀਆਂ ਗੱਲਾਂ ਸੁਣਾਉਂਦੇ ਆ।
ਨਹੀਂ
ਹੁਣ ਤੁਸੀਂ ਵੀ ਉਹਦੇ ਵਿੱਚ ਆਪਣੀਆਂ ਗੱਲਾਂ ਸੁਣਾ ਸਕਦੇ ਹੋ ਕਿ ਮੇਰੇ ਨਾਲ ਇਦਾਂ ਹੋਇਆ। Desi Channel ਖੋਲ ਰਿਹਾ, ਦੇਸੀ ਟੈਡ ਟਾਕ।
ਨਹੀਂ, ਅੱਜ ਤੱਕ ਐਦਾਂ ਦਾ ਨਹੀਂ ਹੋਇਆ ਵੈਸੇ।
ਏਦਾਂ ਤਾਂ ਨਹੀਂ ਹੋਇਆ?
ਨਹੀਂ ਹੋਇਆ।
ਅੱਛਾ, ਪੜ੍ਹਦੇ ਹੋ, ਪੜ੍ਹਾਉਂਦੇ ਹੋ, ਕੀ ਕਰਦੇ ਹੋ?
ਮੈਂ ਬੀਏ ਕਰ ਰਿਹਾ ਜੀ, ਬੀਏ ਫਸਟ ਈਅਰ।
ਹੈ ਪੈ ਗਏ ਪੁੱਠੇ ਲੀਏ, ਕਰਨ ਆਏ ਸੀਗੇ ਬੀਏ, ਤੇ ਬੀਏ ਹੋ ਰਹੀ ਹੈ ਵਧੀਆ ਕਿ ਨਹੀਂ?
ਬੀਏ ਹਾਂਜੀ। ਹਲੇ ਤਾਂ ਲੱਗਦਾ ਤਾਂ ਨਹੀਂ
ਹਾਲੇ ਲੱਗਦਾ ਨਹੀਂ ਮਾਮਾ, ਬੀਏ ਵੀ ਨਹੀਂ ਹੋਣੀ ਤੁਹਾਡੇ ਤੋਂ?
ਵਧੀਆ ਹੋਊਗੀ।
ਓਏ ਹੋਏ, ਪੰਜਾਬ ਦਾ ਤਾਂ ਪੰਜਾਬ ਦਾ ਹੀ ਵਧੀਆ, ਕੈਨੇਡਾ ਮਤਲਬ ਇੰਡੀਆ ਨਹੀਂ ਸੰਭਾਲ ਸਕਦਾ ਇੰਨੇ ਮਤਲਬ ਹੋਣਹਾਰ ਬੱਚੇ, ਕੈਨੇਡਾ ਦੇ ਟਰੂਡੋ ਹੀ ਸੰਭਾਲ ਸਕਦੇ, ਪ੍ਰਧਾਨ ਮੰਤਰੀ ਸਾਡੇ ਦਮ ਨਹੀਂ ਹੈਗਾ।
ਇਹ ਕਰੋਨਾ ਕਰੋਨਾ ਚ ਪਾਸ ਹੋਏ ਹੋਏ ਆ, ਕਰੋਨਾ ਚ ਪਾਸ ਹੋਏ ਹੋਏ ਆ ਪਲੱਸ ਟੂ।
ਹੈ ਨਹੀਂ ਵੀਰੇ, ਦੱਸਣ ਦੀ ਲੋੜ ਹੀ ਨਹੀਂ ਸੀ, ਪਤਾ ਲੱਗ ਰਿਹਾ, ਪਤਾ ਲੱਗ ਰਿਹਾ ਜੀ। ਅੱਛਾ ਬਾਈ, ਕਿੱਥੇ ਕਿਹੜਾ ਕਾਲਜ ਆਪਣਾ ਜੀ? ਇੱਧਰ ਆਓ ਵੀਰੇ।
ਮੈਂ ਤਾਂ ਵੀਰੇ ਫ੍ਰੀ ਆ, ਆਪਾਂ ਇੱਥੇ ਵਿਹਲੇ ਬਸ ਗੇੜੀਆਂ ਮਾਰਦੇ ਆ ਬਸ।
ਫ੍ਰੀ ਆ? ਅੱਛਾ ਅੱਛਾ ਬਈ, ਗੇੜੀ ਮਾਰ ਕੇ ਕੋਈ ਹਾਸਲ ਪ੍ਰਾਪਤੀ ਹੁੰਦੀ ਹੈ ਕਿ ਸਿਰਫ ਤੇਲ ਜਾਂ ਪੈਰ ਤੋਂ ਦਰਦ ਕਰਵਾ ਕੇ ਜਾਂਦੇ ਹੋ?
ਨਹੀਂ ਨਹੀਂ ਜੀ, ਸਵਾਦ ਲੈ ਕੇ ਜਾਂਦੇ ਆ।
ਤੇ ਸਵਾਦ ਲੈ ਕੇ ਜਾਂਦੇ ਹੋ। ਵੀਰੇ, ਇਹ ਥੋੜਾ ਜਿਹਾ ਸਾਨੂੰ ਵੀ ਦੱਸੋਗੇ ਕਿਵੇਂ ਸਵਾਦ ਲਿਆ ਜਾਂਦਾ ਹੈ?
ਬਸ
ਬਸ।
ਮੇਰੇ ਜਿਹੜੇ ਮਤਲਬ ਸਾਡੇ Desi Channel ਦੇ ਮਾਲਕ ਹੈ ਨਾ, ਉਹਨਾਂ ਦੇ ਸਪੈਸ਼ਲ ਕਿਹਾ ਸੀਗਾ ਕਿ ਇੱਕ ਮੁੰਡਾ ਮਿਲੂਗਾ ਤੈਨੂੰ। ਕਿੰਨੀ ਹਾਈਟ ਆਪਣੀ?
ਮੇਰੀ ਹਾਈਟ ਤਾਂ ਮੈਨੂੰ ਵੀ ਨਹੀਂ ਪਤਾ।
ਤੁਹਾਡੀ ਭਾਈ ਮਤਲਬ ਪੰਜ ਚਾਰ ਪੰਜ ਚਾਰ ਪੰਜ ਚਾਰ ਹਾਈਟ ਵਾਲਾ ਮੁੰਡਾ ਮਿਲੂਗਾ, ਸੋਹਣਾ ਸੁਨੱਖਾ, ਉਹਦੇ ਤੋਂ ਪੁੱਛ ਕੇ ਆਈ ਸਪੈਸ਼ਲ
ਵਾਦੀ ਕਰਦੀ ਰਹਿੰਦੀ।
ਹਾਂਜੀ।
ਕਿ ਗੇੜੀ ਮਾਰ ਕੇ ਫਾਇਦੇ ਕੀ ਹੁੰਦੇ ਆ, ਕੀ ਸਵਾਦ ਲੈ ਕੇ ਜਾਂਦੇ ਹੋ ਤੁਸੀਂ?
ਬਸ ਇਹੀ, ਬਸ ਇਦਾਂ ਘੁੰਮਦੇ ਫਿਰਦੇ ਆ, ਸਵਾਦ ਹੀ ਰਹਿੰਦਾ।
ਸਕੂਨ ਮਿਲਦਾ, ਸਕੂਨ ਦਿਲ ਨੂੰ ਜ਼ਿੰਦਗੀ ਦਾ।
ਸਕੂਨ ਮਿਲਦਾ ਆਹੋ।
ਸਕੂਨ ਮਿਲਦਾ ਹੈ ਜ਼ਿੰਦਗੀ ਨੂੰ, ਜ਼ਿੰਦਗੀ ਨੂੰ ਸਕੂਨ
ਹਾਂ, ਜ਼ਿੰਦਗੀ ਨੂੰ, ਹਾਂ,
ਦਿਲ ਨੂੰ ਸਕੂਨ ਮਿਲਦਾ, ਦਿਲ ਨੂੰ ਸਕੂਨ ਮਿਲਦਾ।
ਮਿਲਦਾ ਹੈ, ਹੈ ਦਿਲ ਨੂੰ ਸਕੂਨ ਮਿਲਦਾ ਹੈ।
ਦਿਲ ਨੂੰ ਜ਼ਿੰਦਗੀ 'ਚ ਸਕੂਨ ਮਿਲਦਾ, ਹਾਂ, ਜ਼ਿੰਦਗੀ ਜਿਉਣ ਦਾ।
ਅੱਛਾ
ਹਾਂ ਬਾਈ,
ਅੱਛਾ, ਮਤਲਬ ਕਹਿਣ ਦਾ ਮਤਲਬ ਸਿੱਧਾ ਵੀ ਬੋਲ ਸਕਦੇ ਸੀਗੇ, ਪਰ ਤੁਸੀਂ ਉਹਦੇ ਵਿੱਚ ਆਪਣੇ ਇੰਡੀਅਨ ਐਜੂਕੇਸ਼ਨ ਸਿਸਟਮ ਦੇ ਵਿੱਚ ਬਲੀਵ ਕਰਦੇ ਹੋ ਕਿ ਘੁਮਾ ਕੇ ਗੱਲ ਪੜ੍ਹਾਉਣੀ ਚਾਹੀਦੀ ਹੈ।
ਹਾਂ ਹਾਂ ਹਾਂ।
ਕਹਿਣਾ ਤੁਸੀਂ ਇਹ ਚਾਹੁੰਦੇ ਸੀ ਕਿ ਵੀ ਅਸੀਂ ਕੁੜੀਆਂ ਦੇਖਣ ਆਉਂਦੇ ਹਾਂ।
ਨਹੀਂ ਨਹੀਂ, ਕੁੜੀਆਂ ਨਹੀਂ ਵੀਰੇ, ਆਪਾਂ ਜਿਹੜੀ ਚੀਜ਼ ਜਿਹੜੀ ਚੀਜ਼ ਦਿਖਦੀ ਆ ਉਹਨੂੰ ਦੇਖਾਂਗੇ, ਕੁੜੀਆਂ ਹੋਵੇ ਮੁੰਡਾ ਹੋਵੇ ਸਾਰੇ ਦੇਖਦੇ ਆ।
ਹਾਏ ਹਾਏ ਰੱਬਾ, ਹੈ। ਅੱਛਾ, ਸਾਰੇ ਦੇਖਦੇ ਹੋ।
ਬਾਜ਼ਾਰ
ਮੇਰਾ ਕੈਮਰਾਮੈਨ ਦੇਖਿਆ ਤੁਸੀਂ?
ਹਾਂ ਦੇਖਿਆ ਬਾਈ, ਵਾਲ ਅੱਗੇ ਨੂੰ, ਵਾਲ ਅੱਗੇ ਨੂੰ ਕਰਕੇ ਬਾਈ ਨੇ।
ਅੱਛਾ, ਕਿਹੜੇ ਰੰਗ? ਅੱਛਾ, ਹੋਰ ਕੀ ਕੀ?
ਹੋਰ ਬਾਈ ਫੋਨ ਲੈ ਰਿਹਾ ਐਪਲ ਦਾ, ਲੋਅਰ ਪਾ ਰੱਖੀ ਆ, ਵਾਈਟ ਸ਼ੂਜ਼ ਨੇ ਬਾਈ ਦੇ, ਤੇ ਸਮਾਈਲ ਕਰ ਰਿਹਾ ਬਾਈ ਗੱਲਾਂ ਸੁਣ ਕੇ ਸਾਡੀਆਂ।
ਹਾਂ ਹਾਂ ਬਾਈ, ਤੈਨੂੰ ਅਪੀਲਿੰਗ ਲੱਗਿਆ?
ਪਤਾ ਨਹੀਂ ਵੀਰੇ।
ਜੇ ਤੈਨੂੰ ਲੱਗਿਆ ਅਪੀਲਿੰਗ ਫਿਰ ਗਲਤ ਗੱਲ ਹੈ, ਜੇ ਤੈਨੂੰ ਨਹੀਂ ਲੱਗਿਆ ਫਿਰ ਠੀਕ ਹੈ ਤੂੰ।
ਠੀਕ।
ਅੱਛਾ ਬਾਈ, ਇੱਕ ਗੱਲ ਦੱਸ, ਜਦੋਂ ਅਸੀਂ ਰਿਲੇਸ਼ਨਸ਼ਿਪ ਵਿੱਚ ਹੁੰਦੇ ਆ ਫਿਰ ਕਿਸੇ ਹੋਰ ਕੁੜੀ ਨਾਲ ਗੱਲ ਕਰਨੀ is okay?
ਹਾਂਜੀ। ਨਹੀਂ, ਓਕੇ ਤਾਂ ਨਹੀਂ ਵੈਸੇ, ਜੇ ਕੋਈ ਆਂਦੀ ਹੈ ਫਿਰ ਮਨਾ ਵੀ ਨਹੀਂ ਕਰਨਾ ਚਾਹੀਦਾ।
ਆਏ ਹਾਏ ਹਾਏ, ਆਤੀ ਹੈ ਤੋ
ਆਂਦੀ ਨੂੰ ਰੋਕਣਾ ਨਹੀਂ, ਜਾਂਦੀ ਨੂੰ ਟੋਕਣਾ ਨਹੀਂ।
ਪੁੰਨ ਪੁੰਨ ਕਰਨਾ ਚਾਹੀਦਾ ਵੀਰੇ।
ਆਤੀ ਹੈ ਮਗਰ ਜਾਣੇ ਕਾ ਨਹੀਂ, ਆਤੀ ਹੈ ਮਗਰ ਜਾਣੇ ਕਾ ਨਹੀਂ, ਦਿਲ ਲਗਾਓ।
ਜਾਣੇ ਕਾ ਨਹੀਂ, ਜਾਣੇ ਕਾ ਨਹੀਂ, ਇੱਕ ਹੈ ਤਾਂ ਦੂਸਰੀ ਸੇ ਘਬਰਾਨੇ ਕਾ ਨਹੀਂ।
ਹਾਏ ਹਾਏ ਹਾਏ, ਤੁਸੀਂ ਵੀ ਗਾਣੇ ਗੁਣੇ ਤਾਂ ਨਹੀਂ ਲਿਖਦੇ?
ਨਹੀਂ ਬਾਈ, ਆਪਣਾ ਕੰਮ ਹੈਗਾ ਮਤਲਬ ਕਿ ਇੱਥੇ ਭਰਾ ਰਹਿੰਦਾ ਆਪਣਾ ਇੱਥੇ, ਆਹੀ ਕੰਮ ਹੈ ਸਿੰਗਿੰਗ ਵਗੈਰਾ ਦਾ ਉਹਨਾਂ ਦਾ।
ਕਿਹੜਾ ਕੰਮ ਕਰਦੇ ਹੋ ਬਾਈ? ਅੱਛਾ ਅੱਛਾ, ਸਿੰਗਿੰਗ ਵਗੈਰਾ ਦਾ ਕੰਮ ਹੈ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ।
ਮੈਂ ਇੱਥੇ ਟਾਈਮ ਪਾਸ ਆ ਤਾਂ ਤੁਹਾਡੇ ਨਾਲ ਮਜ਼ਾਕ ਕਰ ਰਹੇ ਵੀਰੇ, ਠੀਕ ਹੈ, ਬਸ ਆ ਤਾਂ ਰੋਟੀ ਲੈਣ ਆਏ ਹਾਂ।
ਮੈਂ ਨਹੀਂ, ਮੈਂ ਸਮਝ ਗਿਆ ਵੀਰੇ, ਤੁਸੀਂ ਬਹੁਤ ਬਿਜ਼ੀ ਬੰਦੇ ਹੋ, ਮੈਂ ਸਮਝ ਚੱਕ ਸਕਦਾ।
ਹਾਂ ਬੀਜੀ।
ਲਓ ਜੀ, three B two market ਦੇ ਜਿਹੜੇ ਮਾਲਕ ਨੇ ਬਾਈ ਜੀ, ਬੈਲੇ ਸਲੂਨ ਵੀ ਆਪਣਾ ਨਾ, three B two ਢਾਬਾ ਵੀ ਆਪਣਾ ਹੈ।
ਹਾਂਜੀ ਹਾਂਜੀ, ਇਹ ਪਹਿਲੀਆਂ ਚਾਰ ਦੁਕਾਨਾਂ ਛੱਡ ਕੇ ਤੇ ਬੈਂਕ ਛੱਡ ਕੇ ਬਾਕੀ ਸਾਰੀਆਂ ਆਪਣੀਆਂ ਨੇ।
ਵੀਰੇ, ਉਹ ਵੀ ਕਾਹਨੂੰ ਛੱਡਤੀਆਂ ਤੁਸੀਂ?
ਉਹ ਯਾਰ ਉਹਦਾ ਬਣੀ ਨਹੀਂ ਗੱਲ।
ਜਦੋਂ ਫੁਕਰੀ ਮਾਰਨੀ ਤਾਂ ਸਾਰੀ ਮਾਰੋ, ਕੀ ਗੱਲ ਹੈ, ਸੱਤ ਫੇਜ਼ ਵੀ ਅੰਡਰ ਕਰ ਲਓ।
ਨਹੀਂ ਨਹੀਂ, ਸਾਰਾ ਚੰਡੀਗੜ੍ਹ ਆਪਣਾ, mohali ਵੀ, mohali ਵੀ ਹਾਂ, ਖਰੜ ਨਹੀਂ ਹੈਗਾ ਨਹੀਂ, ਖੁਰਨਾ ਹੀ ਨਹੀਂ, ਜਿਹੜੀ ਚੀਜ਼ ਹੈਗੀ ਆ ਉਹ ਤਾਂ ਹੈਗੀ ਆ।
ਹਾਂ, ਚੰਡੀਗੜ੍ਹ ਵੀ ਆਪਣਾ, mohali ਵੀ ਆਪਣਾ, ਖਰੜ ਵੀ ਆਪਣਾ ਹੈ। ਕਹਿਣ ਨੂੰ ਕਿਹਾ ਜਾਂਦਾ ਹੈ? ਖੁਰਨੀ ਹੈ ਜਦੋਂ ਆਪਣੇ ਭੋਰਨੀ ਹੋ ਤਾਂ ਫਿਰ ਭੋਰ ਹੀ ਦੇਈਏ ਚੰਗਦੀ ਹੈ।
ਨਹੀਂ ਪੋ ਭੋਰਨੀ ਨਹੀਂ, ਬਰੀਕ ਨਹੀਂ, ਮੋਟੀ ਕਰਕੇ ਭੋਰਾਂਗੇ।
ਹਾਂ, ਮੋਟੀ ਕਰਕੇ ਭੋਰ ਰਹੇ ਹੋ, ਮੈਨੂੰ ਪਤਾ ਲੱਗ ਰਿਹਾ, ਪਰ ਬਹੁਤ ਘੈਂਟ ਗੱਲ ਕਰ ਰਹੇ ਹੋ ਤੁਸੀਂ, ਐਂਡ ਬਾਤ ਕਰ ਰਹੇ ਹੋ। ਅਜੇ ਵੀਰ ਯਾਰ, ਜਿਵੇਂ ਤੁਸੀਂ Desi Channel ਨੇ ਤੁਹਾਨੂੰ ਅਰਜੀ ਭੇਜੀ ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ, ਮਤਲਬ ਜੇ ਆਪਾਂ ਨੇ ਫਿਰ ਤੋਂ ਇੱਧਰ ਸ਼ੂਟ ਕਰਨਾ ਹੋਵੇ?
ਹਾਂ ਬਾਈ, ਹਾਂਜੀ ਦੇਖ ਲਓ ਤੁਹਾਡੀ ਮਰਜ਼ੀ, ਆ ਸਕਦੇ ਹੋ, ਹੁਣ ਤਾਂ ਗੱਲਬਾਤ ਹੋ ਗਈ ਆਪਣੀ, ਜਦੋਂ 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 ਜੀ ਕੀਤਾ ਉਦੋਂ ਆਇਓ, ਕੋਈ ਚੱਕਰ ਨਹੀਂ,
ਹੋ ਹੋ ਚੁੱਕੀ ਹੈ। Thank you ਵੀਰੇ, thank you, ਬਹੁਤ ਜ਼ਿਆਦਾ thank you ਹੈ। ਹਾਂ, ਅੱਛਾ, thank you ਵੀਰੇ, ਤੁਸੀਂ ਪਰਮਿਸ਼ਨ ਦਿੱਤੀ।
ਕੋਈ ਗੱਲ ਨਹੀਂ ਵੀਰੇ, ਕੋਈ
ਨਹੀਂ ਤਾਂ ਯਾਰ ਮੈਨੂੰ ਔਖਾ ਲੱਗ ਰਿਹਾ ਸੀ, ਮੈਂ ਕਿਹਾ ਬਾਰ-ਬਾਰ ਅਰਜ਼ੀਆਂ ਲੈਣੀਆਂ ਕੋਈ ਸੌਖੀਆਂ ਥੋੜ੍ਹਾ ਨਾ ਹੁੰਦੀ ਹੈ।
ਹਾਂਜੀ,
Desi Channel ਇਹਨਾਂ ਨੂੰ ਬਾਰ-ਬਾਰ ਭੇਜਦਾ, ਸਾਡੀ ਵੀ ਤੋਹੀਨ ਹੁੰਦੀ ਹੈ।
ਸਹੀ ਗੱਲ ਹੈ।
ਨਹੀਂ?
ਹਾਂਜੀ ਹਾਂਜੀ।
ਅੱਛਾ ਬਾਈ, ਇੱਕ ਗੱਲ ਦੱਸੋ, ਕਰਮਾਂ 'ਚ ਬਲੀਵ ਕਰਦੇ ਹੋ?
ਹਾਂਜੀ। ਹਾਂਜੀ।
ਹੈਂ?
ਰੱਬ 'ਚ ਬਲੀਵ ਕਰਦੇ ਹੋ?
ਹਾਂਜੀ ਹਾਂਜੀ।
ਇਹੋ ਜਿਹਾ ਰੱਬ ਨੇ ਮਤਲਬ ਕੋਈ ਇਨਸੀਡੈਂਟ ਹੋਇਆ ਕਿ ਯਾਰ ਤੁਹਾਨੂੰ ਲੱਗਿਆ ਯਾਰ ਰੱਬ ਹੈਗਾ,
ਹਾਲੇ ਤੱਕ ਤਾਂ ਨਹੀਂ ਹੋਇਆ।
ਮਤਲਬ ਤੁਹਾਨੂੰ ਰੱਬ 'ਚ ਯਕੀਨ ਨਹੀਂ?
ਹੈਗਾ ਵੈਸੇ ਤਾਂ ਹੈਗਾ।
ਮੇਰੇ ਤੁਹਾਡੇ ਨਾਲ ਇਦਾਂ ਕੋਈ ਇਨਸੀਡੈਂਟ ਸੁਣਾਓ ਜਰਾ ਦਰਸ਼ਕਾਂ ਨੂੰ, ਸਾਡੇ ਸਰੋਤਿਆਂ ਨੂੰ।
ਹੈਗੇ ਵੀਰੇ, ਹੈਗੇ। ਬਿਲਕੁਲ ਬਾਈ ਜੀ, ਮੈਂ ਸੋ ਰਿਹਾ ਸੀਗਾ ਹੈਨਾ, ਹਾਂ, ਉਸ ਤੋਂ ਬਾਅਦ ਸੱਪ ਆਇਆ, ਡੰਗ ਮਾਰਨ ਲੱਗ ਰਿਹਾ ਸੀਗਾ ਮੇਰੇ ਮ- ਹਾਂ ਹਾਂ, ਉਹ ਮਤਲਬ ਕਿ ਉਹਦਾ ਮਿਸ ਹੋ ਗਏ ਡੰਗ ਸੱਪ ਦੀ ਮੱਥੇ ਤੇ ਮਾਰ, ਬਾਅਦ ਚ ਕੈਮਰੇ 'ਚ ਦੇਖਿਆ ਫਿਰ ਪਤਾ ਚੱਲਿਆ।
ਸੋ ਰਹੇ ਸੀਗੇ, ਸੱਪ ਆਇਆ ਡੰਗ ਮਾਰਨ ਲੱਗ ਰਿਹਾ ਸੀ, ਠੀਕ ਹੈ ਜੀ।
ਹਾਂ ਹਾਂ, ਸੱਪ ਦਾ ਡੰਗ ਮਿਸ ਹੋ ਗਿਆ।
ਅੱਛਾ, ਮਤਲਬ ਫੇਰ ਤਾਂ ਮਿਸ ਹੁੰਦੇ ਦੇਖੇ ਸੀਗੇ। ਜੇ ਸੱਪ ਦਾ ਡੰਗ ਮਿਸ ਹੋ ਸਕਦਾ ਫਿਰ ਰੱਬ ਹੈਗਾ।
ਹਾਂ, ਰੱਬ।
ਕਹਿੰਦੇ ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ।
ਹਾਂ, ਕਿਉਂਕਿ ਤੇ ਭੋਲੇ ਨਾਥ ਦਾ ਟੈਟੂ ਆ ਬਾਈ ਬਾਂਹ ਤੇ, ਮੈਨੂੰ ਲੱਗਦਾ ਇਹਨੂੰ ਦੇਖ ਕੇ ਮੁੜ ਗਿਆ ਫਿਰ।
ਅੱਛਾ ਅੱਛਾ, ਸਮਝ ਗਿਆ ਮੈਂ, ਵੈਰੀ ਗੁੱਡ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਵੀ ਕਹਿੰਦੇ ਨਾ ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ।
ਹਾਂ ਹਾਂ, ਸਹੀ ਗੱਲ ਹੈ ਵੀਰੇ।
ਠੀਕ ਹੈ ਠੀਕ ਹੈ।
ਹਾਂਜੀ।
ਨਾ ਤੁਸੀਂ ਵੈਸੇ ਜੱਟ ਹੋ ਨਾ ਸ਼ੇਰ ਹੋ, ਪਰ ਫਿਰ ਵੀ ਬਚ ਗਏ, ਮਤਲਬ ਕੋਈ ਗੱਲਬਾਤ ਰੱਬ ਹੈਗਾ, ਰੱਬ ਹੈਗਾ, ਰੱਬ ਹੈਗਾ ਮਤਲਬ।
ਹਾਂਜੀ, ਇਨਸਾਨ ਹੈ ਵੀਰੇ, ਇਨਸਾਨ ਰੱਬ ਦੇ ਬਣਾਏ ਹੋਏ। ਹਾਂਜੀ, ਹੈਗੇ ਵੀਰੇ, ਜ਼ਰੂਰ ਹੈ।
ਠੀਕ ਹੈ ਠੀਕ ਹੈ। ਅੱਛਾ ਭਾਈ ਯਾਰ, ਹਾਂਜੀ ਹਾਂਜੀ, ਵੈਰੀ ਗੁੱਡ, ਇੱਜ਼ਤ ਬੜ ਗਈ ਆਪਕੇ ਲਈ ਅੱਜ। ਅੱਛਾ ਭਾਈ ਯਾਰ ਇੱਕ ਗੱਲ ਦੱਸੋ,
ਹਾਂਜੀ ਵੀਰੇ।
ਕੁੜੀ ਸੂਟਾਂ ਵਾਲੀ ਕਿ ਵੈਸਟਰਨ?
ਸੂਟਾਂ ਵਾਲੀ ਵੀਰੇ।
ਸੂਟਾਂ ਵਾਲੀ, ਓਕੇ।
ਹਾਂਜੀ,
ਬਾਈ ਤੁਸੀਂ ਸੂਟਾਂ ਵਾਲੀ ਕੁੜੀ ਕਿ ਵੈਸਟਰਨ?
ਹਾਂਜੀ। ਸੂਟ ਵਾਲੀ ਵੀਰੇ।
ਸੂਟ ਵਾਲੀ।
ਸੂਟਾਂ ਵਾਲੀ ਕੁੜੀਆਂ ਸੂਟ ਕਰਦੀਆਂ ਬਾਈ।
ਅੱਛਾ ਅੱਛਾ ਵੀਰ ਯਾਰ ਮੇਰਾ ਇੱਕ ਵੈਸੇ ਨਾ ਮਤਲਬ ਥੋੜਾ ਜਿਹਾ ਇੱਕ ਨਾ ਡਾਊਟ ਹੈਗਾ ਜ਼ਿੰਦਗੀ ਦਾ, ਜੇ ਤੁਹਾਨੂੰ ਕੋਈ ਚੱਲਦੇ ਚੱਲਦੇ ਤੁਸੀਂ ਬੈਠੇ ਹੋ ਨਾ, ਕੋਈ ਬਹੁਤ ਸੋਹਣੀ ਜਿਹੀ ਕੁੜੀ ਸਕਰਟ ਪਾਈ ਹੋਈ ਤੁਹਾਡੇ ਕੋਲ ਆ ਗਈ, ਤੇ ਤੁਸੀਂ ਕਿਆ ਮਨਾ ਕਰ ਦੋਗੇ ਉਹਨੂੰ?
ਹਾਂ। ਹਾਂਜੀ ਹਾਂਜੀ। ਹਾਂ ਬਾਈ। ਹਾਂਜੀ ਹਾਂਜੀ। ਨਹੀਂ, ਐਡਾ ਮਾੜਾ ਦਿਲ ਨਹੀਂ ਹੈਗਾ ਬਾਈ।
ਫਿਰ ਸਿੱਧਾ ਬੋਲੋ ਨਾ ਕਿ ਹਾਂ ਓਪਨ ਟੂ ਐਵਰੀਥਿੰਗ।
ਹਾਂ
ਹਾਂ, ਜੇ ਤਾਂ ਤੁਸੀਂ ਐ ਕਹਿੰਦੇ ਹੋ ਪੰਜਾਬੀ ਸੂਟ ਵਾਲੀ, ਬਾਈ ਇਹ ਜੀ ਝੂਠ ਵੀ ਬੋਲਦੇ ਹੋਏ ਦੇਖਿਆ ਮੈਂ, ਇੱਧਰ ਖੜਾ ਹੈ ਪਿੱਛੇ ਸਹੇਲੀ ਖੜੀ ਹੈ ਹਨਾ ਸਕਰਟ ਪਾਈ, ਮੇਰੇ ਕਿਵੇਂ ਦੀ ਕੁੜੀ ਚਾਹੀਦੀ ਵੀਰੇ? ਸੂਟਾਂ ਵਾਲੀ ਚਾਹੀਦੀ ਆ ਜੀ ਸਾਨੂੰ। ਕੁੜੀ ਪਿੱਛੋਂ ਦੀ ਚੰਡਾ ਮਾਰ ਸਾਲਿਆ, ਤੈਨੂੰ ਦੱਸਾਂ ਮੈਂ, ਏਦਾਂ ਵੀ ਹੁੰਦਾ ਨਾ, ਹੁੰਦਾ ਹੁੰਦਾ
ਹਾਂ ਹਾਂ। ਹੁੰਦਾ ਹੁੰਦਾ।
ਵੀਰੇ, ਆਪਣੇ ਵਾਲੀ ਤਾਂ ਸੂਟ ਪਾਉਂਦੀ ਆ ਬਾਈ।
ਪਾਉਂਦੀ ਹੈ, ਮੈਨੂੰ ਇਹ ਪਤਾ ਲੱਗਿਆ ਹੈਗੀ ਹੈ,
ਹਾਂ ਹਾਂ, ਹੈਗੀ ਆ ਵੀਰੇ, ਇੱਕੀ ਰੱਖੀ ਆ।
ਕੈਮਰੇ ਤੇ ਤਾਂ ਸਾਰੀ ਪੰਜਾਬ ਦੀ ਹੈਗੀ ਹੈ।
ਇੱਕੀ ਰੱਖੀ ਆ, ਇੱਕੀ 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 ਇੱਕੀ, ਜੋ ਜਿਹਨੇ ਸਮਝਣਾ ਉਹ ਸਮਝ ਲੂਗਾ।
ਹੈ ਇੱਕ ਹੀ ਰੱਖੀ ਹੈ, ਓਕੇ ਓਕੇ, ਵੈਰੀ ਗੁੱਡ ਹੈ।
ਇੱਕੀ ਰੱਖੀ ਆ।
ਮੈਂ ਸਮਝ ਗਿਆ, ਮੈਂ ਤਾਂ ਇਹ ਸਮਝ ਰਿਹਾ ਸੀਗਾ ਕਿ ਅਸੀਂ ਸੁਣ ਕਿਉਂ ਰਹੇ ਹਾਂ।
ਘਬਰਾ ਗਏ ਬਾਈ ਔਰ
ਨਹੀਂ ਇਹ ਨਹੀਂ ਘਬਰਾਏ ਨਹੀਂ, ਮੈਂ ਆਪਣੇ ਤੇ ਡਾਊਟ ਕਰ ਰਿਹਾ ਸੀ ਕਿ ਮੈਂ ਇੰਨੇ ਮਾੜੇ ਹਾਲਾਤ ਆ ਗਏ ਕਿ ਮੈਂ ਤੁਹਾਨੂੰ। ਚੱਲ thank you ਵੀਰੇ, ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ।
ਕੋਈ
ਅੱਛਾ ਬਾਈ, ਬਾਈ ਮੈਨੂੰ ਕਹਿੰਦਾ ਯਾਰ ਅਸੀਂ ਨਾ ਬਹੁਤ ਦੇਸੀ ਬੰਦੇ ਆ, ਮਾਨਸਾ ਤੋਂ ਬਿਲੋਂਗ ਕਰਦੇ ਆ ਬਾਈ, ਮਾਨਸਾ ਬਠਿੰਡਾ।
ਹਾਂ, ਬਰਨਾਲਾ ਉੱਧਰ ਸਾਡਾ ਮਤਲਬ ਇੱਕੋ ਜਿਹਾ ਏਰੀਆ ਵੀ, ਤੈਨੂੰ ਪਤਾ ਹੀ ਉੱਧਰ।
ਹਾਂ, ਕਹਿੰਦੇ ਰਫਲਾਂ ਚਲਾਉਣ ਦੇ ਸ਼ੌਂਕੀ ਸ਼ਹਿਰ ਬਠਿੰਡੇ ਵਾਲੇ।
ਪੂਰੇ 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 ਫੁੱਲ ਬਾਈ।
ਚਲਾਉਣੇ ਬਾਈ?
ਨਹੀਂ, ਚਲਾਈ ਤਾਂ ਕਦੇ ਹੈ ਨਹੀਂ ਵੀ, ਉਹ ਰੱਖੀ ਜ਼ਰੂਰ ਹੋਈ ਹੈ।
ਹਾਂ ਹਾਂ, ਆਪਣੀ ਬੰਦੂਕ ਚਲਾਉਣੇ ਹੋ ਸਿਰਫ?
ਨਹੀਂ ਨਹੀਂ, ਕਦੇ ਚਲਾਈ ਨਹੀਂ ਹੈਗੀ, ਕਦੇ ਕਦੇ ਵੀ ਨਹੀਂ ਚਲਾਈ।
ਅੱਛਾ, ਚਲਾਈ ਨਹੀਂ ਕਦੇ, ਠੀਕ ਹੈ ਠੀਕ ਹੈ ਠੀਕ ਹੈ, ਵੈਰੀ ਗੁੱਡ ਯਾਰ, ਬਹੁਤ ਵਧੀਆ ਗੱਲ ਹੈ। ਅੱਛਾ ਬਾਈ ਯਾਰ Desi Channel ਹੈਗਾ, ਅਸੀਂ ਤੁਹਾਡੇ ਲਈ ਮਤਲਬ ਸਾਰੇ ਲੋਕਾਂ ਲਈ ਜਿਹੜੇ ਦੇਸੀ ਦੇਸੀ ਬੰਦੇ ਨੇ ਨਾ, ਮੈਂ ਆਪ ਦੇਸੀਆਂ ਤੇ ਉਹਦੇ ਕਰਕੇ ਆਪਾਂ ਨੇ Desi Channel ਨਾਮ ਰੱਖਿਆ ਦਾ, ਦੇਸੀ ਵਿਦ ਗੇੜੀ, ਠੀਕ ਹੈ, ਕੋਈ ਫਾਇਦਾ ਨਹੀਂ।
ਹਾਂ। ਹੂੰ। ਹਾਂ, ਦੇਸੀ ਵੀ।
ਫਿਰ ਬਾਈ ਕਹਿੰਦਾ ਯਾਰ ਮੈਂ ਮਾਨਸਾ ਤੋਂ ਹਾਂ, ਬੜਾ ਦੇਸੀ ਬੰਦਾ, ਆਪ ਵੀ ਦੇਸੀ ਹਾਂ।
ਹਾਂ। ਹਾਂ।
ਅੱਛਾ ਬਾਈ ਇੱਕ ਗੱਲ ਦੱਸੋ, ਅੱਜ ਸਪੈਸ਼ਲ ਇੱਧਰ ਗੇੜੀ ਮਾਰਨ ਆਏ ਹੋ?
ਨਹੀਂ, ਗੇੜਾ ਤਾਂ ਨਹੀਂ ਮਾਰਨਾ ਹੈ ਬਾਈ, ਮੈਂ ਤਾਂ ਬਹੁਤ ਦਿਨਾਂ ਤੋਂ ਨਾ ਮੈਂ ਟੁੱਟਿਆ ਜਿਹਾ ਹੋਇਆ ਬੰਦਾ, ਮੈਂ ਤਾਂ ਬਹੁਤ ਦਿਨਾਂ ਤੋਂ ਅੰਦਰ ਪਿਆ ਸੀ, ਪੰਦਰਾਂ ਦਿਨਾਂ ਤੋਂ।
ਆਏ ਹਾਏ, ਕਿਉਂ ਦਿਲ ਕਿਉਂ ਟੁੱਟ ਗਿਆ ਬਾਈ? ਕਿਸ ਕੁੜੀ ਨੇ ਤੋੜਤਾ ਤੁਹਾਡਾ?
ਦਿਲ ਬਾਈ ਸਾਰੀ ਜਿੰਦ ਜਾਨ ਲਾਤੀ, ਆਦੀ ਜ਼ਮੀਨ ਲਾਤੀ, ਘਰ-ਬਾਰ ਲਾਤਾ ਅਗਲੀ ਅਗਲੀ ਤੇ।
ਅੱਛਾ, ਇਹ ਤਾਂ ਨਹੀਂ ਹੋਇਆ ਬਾਹਰ ਭੇਜਿਆ ਸੀ?
ਹਾਂ ਹਾਂ, ਤਿੰਨ ਸਾਲ ਅਸੀਂ ਇਕੱਠੇ ਵੀ ਤਿੰਨ ਸਾਲ ਅਸੀਂ ਇਕੱਠੇ ਵੀ ਰਹੇ ਬਾਈ।
ਓਹੋ ਫੱਕ। ਓਕੇ, ਲਿਵ ਇਨ।
ਫੇਰ ਸਾਡਾ ਰਿਲੇਸ਼ਨ ਸੀ। ਮੇਰੀ ਮੰਮੀ ਦਾ ਨਾਮ ਲਿਖਿਆ, ਟੈਟੂ ਬਣਵਾਇਆ ਹੋਇਆ ਸੀ ਸੱਸ ਦਾ ਆਪਦੀ, ਮਤਲਬ ਮੇਰੀ ਸੱਸ ਨਹੀਂ, ਮੇਰੀ ਬੈਸਟ ਫਰੈਂਡ ਆ। ਇੱਦਾਂ ਇੰਨਾ ਪਿਆਰ ਸੀ ਮੇਰਾ। ਹੋਰ ਮੇਰੀ ਮਤਲਬ ਮੇਰੀ ਮੇਰੀ ਮੰਮੀ ਮੇਰੀ ਹੁਣ ਮੇ ਹਾਂ ਉਹਨੇ ਮਤਲਬ ਹਾਂ ਉਹਨੇ ਮਤਲਬ ਟੈਟੂ ਵੀ ਬਣਵਾਇਆ ਹੋਇਆ ਸੀ ਮੇਰੀ ਮੰਮੀ ਦਾ ਵੀ ਇਹ ਮੇਰੀ ਸੱਸ ਨਹੀਂ ਹੈਗੀ, ਮੇਰੀ ਬੈਸਟ ਫਰੈਂਡ ਆ।
ਹੁਣ ਸੱਸ ਕਿੱਥੇ ਗਈ? ਮੈਨੀ ਸੱਸ ਮਤ ਅੱਛਾ ਉਹਨੇ। ਓਕੇ, ਅੱਛਾ, ਫਿਰ ਕਿਉਂ, ਫਿਰ ਕੀ ਹੋ ਗਿਆ?
ਅਤੇ ਕੱਲ੍ਹ ਮੇਰੇ ਡੈਡੀ ਦਾ ਆਪਰੇਸ਼ਨ ਸੀ, ਮੈਂ ਉਹਨੂੰ ਕਿਹਾ ਵੀ ਕਿਸੇ ਦੇ ਫੋਨ ਤੋਂ, ਮੈਂ ਤਾਂ ਬਲੋਕ ਸਾਰੇ ਕਿਤੋਂ, ਅਤੇ ਮੈਂ ਉਹਨੂੰ ਕਿਹਾ ਵੀ ਡੈਡੀ ਦਾ ਆਪਰੇਸ਼ਨ ਆ ਵੀ ਯਾਰ ਅੱਠ ਮਹੀਨੇ ਹੋ ਗਏ ਮੈਂ ਡਿਪਰੈਸ਼ਨ 'ਚ ਰਿਹਾ ਬਹੁਤ, ਮੇਰਾ ਦਿਮਾਗ ਦਾ ਹਾਲਤ ਖਰਾਬ ਆ।
ਸਮਝ ਗਿਆ ਮੈਂ, ਠੀਕ ਹੈ,
ਅਤੇ ਪੈਸੇ ਨਾਲੋਂ ਵੱਡੀ ਨਾ ਇੱਕ ਇੱਜ਼ਤ ਹੁੰਦੀ ਆ ਬਾਈ, ਪੈਸਾ ਤਾਂ ਦੁਬਾਰੇ ਆ ਜਾਂਦਾ, ਉਹ ਜਿਹੜੀ ਇੱਜ਼ਤ ਜੀ ਗਈ ਨਾ ਵੀ ਕਿਉਂ ਅਗਲਾ ਮਿਹਣਾ ਮਾਰਦਾ, ਉਹ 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 ਨਹੀਂ ਜਰੀ ਜਾਂਦੀ।
ਸਹੀ ਗੱਲ ਹੈ।
ਅੱਗੇ ਧੌਣ ਚੱਕ ਕੇ ਤੁਰਦੇ ਸੀ ਹੈ ਨਾ, ਹੁਣ ਧੌਣ ਉਹ ਹੋ ਗਈ, ਨੀਵੀਂ ਹੋ ਗਈ ਕਿਸੇ ਬੰਦੇ ਹੈ ਨਾ।
ਹਾਂ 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 ਹਾਂ।
ਅਤੇ ਵੀ ਬਹੁਤ ਵਧੀਆ ਸੈੱਟ ਸੀ। ਕੱਲ੍ਹ ਮੈਂ ਉਹਨੂੰ ਕਿਸੇ ਦੇ ਫੋਨ ਤੋਂ ਮੈਸੇਜ ਕੀਤਾ ਵੀ ਯਾਰ, ਮੈਂ ਕਿਹਾ ਡੈਡੀ ਦਾ ਆਪਰੇਸ਼ਨ ਆ, ਮੈਂ ਕਿਹਾ ਤੈਨੂੰ ਸਿਮਰਨ ਯਾਦ ਕਰਦੀ ਡੈਡੀ, ਅਤੇ ਅੱਗਿਓਂ ਮੈਨੂੰ ਰਿਪਲਾਈ ਆਇਆ ਵੀ ਕੌਣ।
ਤੂੰ ਕੌਣ ਬੋਲਦਾ ਹੈ?
ਫਿਰ ਬਸ ਇੱਦੋਂ ਬਾਅਦ ਕੋਈ ਲਿਖਣ ਨੂੰ ਮੇਰੇ ਕੋਲ ਕੁਛ ਰਿਹਾ ਨਹੀਂ।
ਤੇ ਵੀ ਮਤਲਬ ਟੁੱਟ ਕਿਉਂ ਗਈ? ਕਿਸੇ ਕੋਈ ਥਰਡ ਪਰਸਨ ਕਰਕੇ ਟੁੱਟ ਗਿਆ ਕਿ ਕਿਵੇਂ?
ਨਹੀਂ, ਥਰਡ ਪਰਸਨ ਤਾਂ ਨਹੀਂ ਬਈ, ਪੈਸਾ ਵਾਲਾ ਮੁੱਖ ਹੋ ਗਿਆ ਲਾ ਮੁੱਖ ਹੋ ਗਿਆ।
ਪੈਸਾ ਵਾਲਾ ਮੁੱਖ ਹੋ ਗਿਆ। ਠੀਕ ਹੈ, ਠੀਕ ਹੈ, ਠੀਕ ਹੈ। ਮੈਨੂੰ ਪਹਿਲਾਂ ਇਹ ਲੱਗਿਆ ਵੀ ਤੁਸੀਂ ਬਾਹਰ ਭੇਜਤਾ।
ਹਾਂਜੀ, ਬਾਹਰ ਹੀ ਸੀ। ਹਾਂ, ਲਵ ਮੈਰਿਜ ਸੀ ਸਾਡੀ, ਬਹੁਤ ਸੀ, ਮਤਲਬ ਲਵ ਮੈਰਿਜ ਸੀ।
ਬਾਹਰ ਹੀ ਭੇਜਿਆ? ਅੱਛਾ, ਡਾਈਵੋਰਸ ਹੋ ਗਿਆ ਹੁਣ?
ਹਾਂਜੀ, ਪੰਜ ਸਾਲਾਂ ਦਾ ਰਿਲੇਸ਼ਨ ਸੀ ਸਾਡਾ।
ਓਕੇ।
ਨਹੀਂ ਹੋਇਆ ਨਹੀਂ ਹੈਗਾ, ਨਹੀਂ ਮੈਂ ਛੱਡਣੀ ਨਹੀਂ ਹੈਗੀ, ਉਹ ਤਾਂ ਮੇਰੀ ਰਾਣੀ ਤਾਂ ਮੇਰੀ ਉਹੀ ਰਹੂ। ਕੋਈ ਨਹੀਂ, ਮੈਂ ਉਡੀਕ ਕਰ ਰਿਹਾ ਮੈਂ, ਮੇਰੀ ਤਾਂ ਉਹਨੇ ਉਹੀ ਰਹਿਣਾ, ਹੋਰ ਨਹੀਂ ਹੈ।
ਅੱਛਾ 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 ਅੱਛਾ। ਮਤਲਬ ਉਹੀ ਵਾਲਾ ਕੰਮ ਹੋਇਆ ਕਿ ਜਿਵੇਂ ਉਹ ਅੱਜ ਕੱਲ੍ਹ ਸੁਣਦੇ ਆ ਵੀ ਤੇਰਾ ਦੂਰ ਨਹੀਂ ਕੈਨੇਡਾ ਸਾਡੇ ਪਿੰਡ ਤੋਂ, ਉੱਥੇ ਮਾਰੀ ਕੂਕ ਨਾ ਸੁਣੇ, ਸੁਣਦੀ ਬਾਈ ਕੂਕ।
ਨਾ ਕੂਕ ਨਾ ਸੁਣੇ, ਸੁਣਦੀ ਨਹੀਂ ਬਾਈ, ਕੂਕਾਂ ਤਾਂ ਬਾਹਲੀਆਂ ਮਾਰਦਾ। ਮੇਰਾ ਦੋਸਤ ਕਹਿੰਦਾ ਸੀ, ਕਹਿੰਦਾ ਮੇਰਾ ਜੀਅ ਕਰਦਾ ਨਾ ਕੂਕ ਮਾਰਾਂ, ਕਹਿੰਦਾ ਬਾਹਰ ਨਿਕਲ ਕੇ।
ਹੂੰ ਹੂੰ ਹਾਂ ਹਾਂ
ਮੈਂ ਕਿਹਾ ਯਾਰ ਕੂਕਾਂ ਮਾਰ ਤਾਂ ਲਈਏ, ਪਰ ਕੂਕਾਂ ਸੁਣਨੀਆਂ ਨਹੀਂ ਨਾ ਜਿਹਦੇ ਲਈ ਮਾਰਾਂਗੇ, ਉਹਨੂੰ ਕੂਕਾਂ ਸੁਣਨੀਆਂ ਨਹੀਂ ਨਾ ਆਪਣੀਆਂ।
ਹੂੰ ਹਾਂ। ਉਹ ਅਨਬੋਦਰ ਉਹ ਅਨਬੋਦਰਡ ਹੈ, ਉਹ ਸੁਣਨਾ ਚਾਹੁੰਦੀ ਨਹੀਂ।
ਹਾਂ, ਉਹਨੂੰ ਉਹਨੂੰ ਉਹ ਬਾਈ ਕੁਛ ਵੀ ਨਹੀਂ। ਨਹੀਂ
ਠੀਕ ਹੈ ਬਾਈ ਯਾਰ, ਪਰ ਸੋਹਣੇ ਸੁਨੱਖੇ ਮੁੰਡੇ ਹੋ ਤੁਸੀਂ, ਤੁਹਾਨੂੰ ਕਿਸੇ ਹੋਰ ਕੁੜੀ ਨੇ ਤਾਂ ਨਾ ਅਪਰੋਚ ਕੀਤਾ?
ਵਾਧੂ ਇੰਸਟਾ ਸਨੈਪਚੈਟ ਤੇ ਦਿਖਾਵਾਂ ਵਾਧੂ ਕੁੜੀਆਂ, ਵਾਧੂ ਵਾਧੂ ਵਾਧੂ।
ਵਾਧੂ, ਪਰ ਮਨ ਨਹੀਂ ਕਰਦਾ,
ਨਹੀਂ ਪਰ ਯਾਰ ਜਿਹੜਾ ਮਨ ਜਿਹੜਾ ਮੇਰਾ ਪਿਆਰ ਉਹ ਤਾਂ ਉਹਦੇ ਨਾਲ ਹੀ ਰਹਿਣਾ ਯਾਰ, ਰੂਹ ਨਹੀਂ ਮੰਨਦੀ ਬਾਈ।
ਰੂਹ ਨਹੀਂ ਮੰਨਦੀ।
ਹਾਂ, ਕੁੜੀਆਂ ਤਾਂ ਬੜੀਆਂ ਬੜੀਆਂ ਦੇ ਪ੍ਰਪੋਜ਼ ਹੁੰਦੇ ਉਹ ਨਹੀਂ, ਪਰ ਰੂਹ ਨਹੀਂ ਮੰਨਦੀ ਬਾਈ।
ਠੀਕ ਹੈ, ਸਹੀ ਗੱਲ ਹੈ,
ਉਹਨੇ ਤਾਂ ਮੇਰੀ ਨੇ ਉਹੀ ਰਹਿਣਾ ਬਸ।
ਕੋਈ ਨਹੀਂ ਰਹਿਣਾ। ਠੀਕ ਹੈ, ਹਾਂਜੀ ਵੀਰੇ। ਅੱਛਾ ਬਈ ਯਾਰ, ਇੱਕ ਗੱਲ ਦੱਸੋ ਕਿ ਅ, ਪੈਸਾ ਮਤਲਬ ਇਦਾਂ ਇਹ ਉਹ ਵਾਲਾ ਕੇਸ ਤਾਂ ਨਹੀਂ ਜਿਹੜਾ ਕਿ ਅ, ਮੁੰਡੇ ਪੈਸਾ ਲਾਉਂਦਾ ਹੈ, ਕੁੜੀ ਬਾਹਰ ਚੱਲ ਜਾਂਦੀ ਹੈ, ਅੱਛਾ ਬਾਹਰ ਜਾ ਕੇ ਫੋਨ ਚੱਕਣਾ ਬੰਦ ਕਰਤਾ?
ਹਾਂ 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 ਸਾਰਾ ਕੰਮ, ਹਾਂ ਹਾਂ ਹਾਂ। ਨਹੀਂ ਨਹੀਂ, ਅੱਠ ਤਿੰਨ ਸਾਲ ਅਸੀਂ ਫਿਰ ਵੀ ਇਕੱਠੇ ਰਹੇ ਹਾਂ, ਸਾਡਾ ਕਦੇ ਵੀ ਐਂ ਨਹੀਂ ਸੀ ਵੀ ਯਾਰ ਜੇ ਕੰਮ 'ਤੇ ਵੀ ਹੁੰਦੀ ਤਾਂ ਸਾਡਾ ਤਾਂ ਵੀ ਫੋਨ ਚੱਲਦਾ ਹੁੰਦਾ ਸੀ। ਮਤਲਬ ਤਿੰਨ ਤਿੰਨ ਚਾਰ ਚਾਰ ਦਿਨ ਲਗਾਤਾਰ ਹੀ ਫੋਨ ਚੱਲੀ ਜਾਣਾ, ਵੀਡੀਓ ਕਾਲ ਚੱਲੀ ਜਾਣੀ।
ਅੱਛਾ, ਮਤਲਬ ਇਹ ਹੋ ਗਿਆ ਹੋਣਾ ਹੁਣ ਕੋਈ ਹੋਰ ਆ ਗਿਆ।
ਜਿਹੜਾ ਕਦੇ ਜਿਹੜਾ ਕਦੇ ਮਿੰਟ ਵੀ ਨਹੀਂ ਸੀ ਸਰਦਾ। ਨਹੀਂ ਹੋਰ ਤਾਂ ਨਹੀਂ ਕੋਈ ਆਇਆ, ਬਹੁਤ ਪਤਾ ਕੀਤਾ ਮੈਂ, ਉੱਥੇ ਬਹੁਤ ਦੋਸਤ ਰਹਿੰਦੇ ਮੇਰੇ। ਨਹੀਂ ਹੋਰ ਤਾਂ ਨਹੀਂ ਆਉਂਦੇ, ਮੰਮੀ ਡੈਡੀ ਨਹੀਂ ਬੋਲਣ ਦਿੰਦੇ।
ਅੱਛਾ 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 ਅੱਛਾ
ਉਹ ਥੋੜ੍ਹੇ ਲਾਲਚੀ ਨੇ ਵੀ ਪੈਸਾ ਟਕਾ ਸਾਡਾ ਸਾਰਾ ਇੱਧਰ ਹੀ ਆਵੇ ਕਮਾ ਕੇ, ਵੀ ਇਹ ਨਾ ਇਹਨਾਂ ਨੂੰ ਨਾ ਦੇਵੇ। ਉਹ ਤਾਂ ਬੜੀ ਹਾਂ ਹੁੰਦਾ।
ਅੱਛਾ। ਕੁੜੀ ਮਤਲਬ ਤੁਹਾਨੂੰ ਪਸੰਦ ਹੈ, ਤੁਸੀਂ ਛੱਡਣ ਨਹੀਂ ਵਾਲੇ।
ਨਹੀਂ ਨਹੀਂ, ਮੈਂ ਤਾਂ ਨਹੀਂ ਛੱਡਦਾ।
ਤੁਸੀਂ ਹੁਣ ਬਾਹਰ ਜਾਓਗੇ?
ਉਹ ਤਾਂ ਕਹਿੰਦੀ ਆ, ਉਹ ਤਾਂ ਕਹਿੰਦੀ ਆ ਆਪਦੇ ਮੰਮੀ ਡੈਡੀ ਪਿੱਛੇ ਲੱਗ ਕੇ ਵੀ ਮੈਨੂੰ ਤਲਾਕ ਦੇ ਦੇ, ਮੈਨੂੰ ਉਹ ਕਰ ਦੇ, ਉਹਨੂੰ ਉਹ ਕਰ ਦੇ। ਮੈਂ ਨਹੀਂ, ਮੈਂ ਕਿਉਂ ਛੱਡ, ਮੈਂ ਛੱਡਣ
ਹਾਂ, ਨਹੀਂ ਹੁਣ ਤੁਸੀਂ ਬਾਹਰ ਜਾ ਰਹੇ ਹੋ ਕਿ ਨਹੀਂ ਜਾ ਰਹੇ?
ਨਹੀਂ। ਮੈਂ ਮੈਨੂੰ ਬਾਹਰ ਦਾ ਤਾਂ ਕੋਈ ਲਾਲਚ ਹੀ ਨਹੀਂ ਸੀ ਬਾਈ।
ਹੂੰ ਹੂੰ
ਮੇਰਾ ਤਾਂ ਇੱਧਰ ਆਪਦੇ ਘਰੇ, ਮੈਂ ਤਾਂ ਆਪਦੇ ਘਰੇ ਰਾਜਾ ਸੀ ਬਾਈ।
ਨਹੀਂ, ਜਿਵੇਂ ਮਤਲਬ ਆਪਣੀ ਵਾਈਫ ਦੇ ਕੋਲ ਜਾਣਾ ਚਾਹੁੰਦੇ ਹੋ ਬਾਹਰ?
ਵੀ ਮੈਂ ਤਾਂ ਬਾਈ ਜਾਣ ਦੀ ਗੱਲ ਨਹੀਂ ਹੈਗੀ, ਮੈਂ ਅਸੀਂ ਇਕੱਠਾ ਰਹਿਣਾ, ਇਕੱਠੇ ਰਹਿਣਾ ਚਾਹੁੰਦੇ, ਜੇ ਇੱਥੇ ਹੀ ਆ ਜੇ ਚਾਹੇ ਉਹ।
ਉਹੀ ਮੈਂ ਕਹਿਣਾ ਚਾਹ ਰਿਹਾ, ਮਤਲਬ ਜਿਵੇਂ ਉਹ ਤਾਂ ਹੁਣ ਉਹਨਾਂ ਨੂੰ ਤਾਂ ਉਹਦੀ ਆਦਤ ਪੈ ਗਈ ਨਾ, ਮਤਲਬ ਜੇ ਹੁਣ ਉਹ ਮੰਨ ਨਹੀਂ ਰਹੇ ਤਾਂ ਤੁਸੀਂ ਜਾਣਾ ਚਾਹੋਗੇ ਉੱਥੇ ਉਹਨਾਂ ਕੋਲ ਰਹਿਣ?
ਹਾਂ ਹਾਂ ਹਾਂ। ਨਹੀਂ ਬਾਹਰੋਂ ਬਾਈ ਉਹਦੇ ਮੰਮੀ ਡੈਡੀ ਨਹੀਂ ਡਾਕੂਮੈਂਟ ਹੀ ਨਹੀਂ ਦਿੰਦੇ ਜਿਹੜੇ ਲਾਉਣੇ ਹੁੰਦੇ ਆ।
ਓਕੇ
ਹਾਂ, ਉਸ ਅਸੀਂ ਫਾਈਲ ਲਾਉਣ ਲਾਉਣੀ ਸੀਗੀ ਕਿਰਾ, ਸਾਡਾ ਉਹਦੇ ਕਰਕੇ ਤਾਂ ਦਸ ਲੱਖ ਰੁਪਏ ਵੀ ਖਰਾਬ ਹੋ ਗਿਆ ਤੇ ਡਾਕੂਮੈਂਟ ਨਹੀਂ ਦਿੱਤੇ ਉਹਨਾਂ ਨੇ। ਮੇਰੀ ਫਾਈਲ ਲਾਈ ਸੀਗੀ, ਹਾਂ, ਉਹਨਾਂ ਨੇ ਦਿੱਤੇ ਨਹੀਂ।
ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਬਾਈ, ਹੁਣ ਮਤਲਬ ਸਪੈਸ਼ਲ ਯਾਰ ਦੋਸਤ ਨੂੰ ਮਿਲਣ ਆਏ ਹੋ ਕੋਈ ਕਿਧਰੇ ਐਵੇਂ?
ਨਹੀਂ, ਇੱਥੇ ਬਰਥਡੇ ਸੀ ਬਈ ਨਾਲ ਦੇ ਮੁੰਡੇ ਦਾ, ਇੱਕ ਘਰੋਂ ਮੁੰਡਾ ਨਾ ਮੇਰੇ ਨਾਲ ਭੇਜਿਆ ਹੋਇਆ ਵੀ ਇਹਨੂੰ ਵੀ ਮੇਰੇ ਧਿਆਨ ਰੱਖ, ਦਿਮਾਗ ਨਹੀਂ ਕੈੜਾ ਕਰਕੇ ਵੀ ਮੇਰਾ ਡਿਪਰੈਸ਼ਨ ਵਗੈਰਾ ਨਾ ਬਹੁਤ ਵੱਧ ਗਿਆ ਸੀ।
ਅੱਛਾ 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 ਅੱਛਾ, ਓਕੇ ਓਕੇ, ਥੋੜਾ ਜਿਹਾ ਕਿਹੜਾ ਕਰਕੇ ਰੱਖੀ। ਸਮਝ ਗਿਆ ਸਮਝ ਗਿਆ ਮੈਂ,
ਕਿਉਂਕਿ ਬਾਈ ਮੈਂ ਨਾ ਵੀ ਆਪਦੇ ਘਰੇ ਨਾ ਐਸ਼ ਹੀ ਕਰੀ ਸੀ, ਪੰਜ ਚਾਰ ਮੁੰਡੇ ਦਾ ਸਾਡੇ ਘਰ ਘਰੇ ਕੰਮ ਹੀ ਕਰਦੇ ਸੀਗੇ, ਹੈ ਨਾ, ਐਸ਼ ਵੀ ਬਹੁਤ ਲਿਖੀ ਸੀ।
ਸਮਝ ਗਿਆ ਮੈਂ। ਹਾਂ,
ਅਤੇ ਬੜਾ ਯਾਰ ਮੈਂ ਆਪਦੇ ਕਾਲਜ ਟਾਈਮ ਤੋਂ ਵੀ ਕੁੜੀਆਂ ਕਾੜੀਆਂ ਦੇ ਪ੍ਰਪੋਜ਼ ਆਉਣੇ, ਮੈਂ ਧਿਆਨ ਨਹੀਂ, ਆਪਦੀ ਮੌਜ ਮਸਤੀ ਰਹਿਣਾ ਬਸ। ਇੱਕ ਟਾਈਮ ਇਹੋ ਜਿਹਾ ਆਇਆ, ਮੈਂ ਫਸਿਆ ਫਸੀ ਫਸਿਆ ਵੀ ਪਿਆਰ 'ਚ ਆਇਆ ਅਤੇ ਬਸ ਉਹਦੇ ਉੱਤੋਂ ਦੀ ਫਿਰ ਜਿੰਦ ਵੀ ਵਾਰਤੀ, ਜ਼ਮੀਨ ਵੀ ਵਾਰਤੀ, ਸਭ ਕੁਛ, ਘਰ ਬਾਰ, ਮਾਂ ਪਿਓ ਸਭ। ਪਰ ਮਾਂ ਪਿਓ ਬਾਈ ਮੇਰੇ ਬੜੇ ਉਹ ਨੇ, ਉਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਵੀ ਤੂੰ ਸਾਡਾ ਘਰ ਖਰਾਬ ਕਰਤਾ, ਤੂੰ ਐਂ ਕਰਤਾ। ਉਹ ਕਹਿੰਦੇ ਆ ਵੀ ਜੱਟਾ ਤੇਰੇ ਨਾਲ ਆ, ਤੇਰੀ ਕਿੰਨੀ ਕੁ ਉਮਰ ਆ, ਵੀ ਤੂੰ ਸੋਹਣਾ ਸੁਨੱਖਾ, ਬੜੀਆਂ ਕੁੜੀਆਂ ਮਿਲ ਜਾਣਗੀਆਂ। ਮੈਨੂੰ ਉਹੜੇ ਵੀ ਕਹਿੰਦੇ ਨੇ ਵੀ ਤੂੰ ਘੁੰਮ ਫਿਰ, ਐਸ਼ ਕਰ।
ਹੂੰ ਹੂੰ
ਪਰ ਨਹੀਂ ਯਾਰ, ਰੂਹ ਨਹੀਂ ਮੰਨਦੀ ਬਾਈ।
ਰੂਹ ਨਹੀਂ ਮੰਨਦੀ। ਬਾਈ ਯਾਰ ਇੱਕ ਛੋਟੀ ਜੀ ਗੱਲ ਪੁੱਛਾਂ, ਤੁਸੀਂ ਥੋੜਾ ਜਿਹਾ ਸਾਡੇ ਸਰੋਤਾਂ ਨੂੰ ਕਲੀਅਰ ਕਰੋਗੇ ਬਈ ਡਿਪਰੈਸ਼ਨ ਹੁੰਦਾ ਕੀ ਹੈ? ਕਿਉਂਕਿ ਯਾਰ ਕਈ ਲੋਕ ਨਾ, ਮੈਨੂੰ ਪਤਾ ਹੈ ਪੰਜਾਬ ਦੇ ਵਿੱਚ ਨਾ ਕੋਈ ਮੰਨਦਾ ਨਹੀਂ ਡਿਪਰੈਸ਼ਨ ਕਿਆ ਹੁੰਦਾ ਬਾਈ, ਕੁਝ ਨਹੀਂ ਹੁੰਦਾ, ਹੁੰਦਾ ਹੈ।
ਜਿਹੜੇ ਬਾਈ ਜਿਹੜਾ ਜਿਹੜਾ ਜਿਹੜੇ ਲੋਕ ਕਹਿੰਦੇ ਨਾ ਬਾਈ, ਉਹ ਉਹ ਡਿਪਰੈਸ਼ਨ ਤਾਂ ਬਹੁਤ ਥੋੜ੍ਹੀਆਂ ਚੀਜ਼ਾਂ ਨੇ, ਹੈ ਨਾ। ਅਤੇ ਮੈਂ ਮੈਂ ਬਈ ਡਿਪਰੈਸ਼ਨ ਦੀ ਗੱਲ ਇਹ ਆ, ਹੁਣ ਵੀ ਮੇਰੇ ਕਿਤੇ ਤਾਂ ਘਰੇ ਬੰਦੇ ਕੰਮ ਕਰਦੇ, ਹੁਣ ਮੇਰੇ ਕੋਲ ਪੱਚੀ ਲੱਖ ਦੀ ਗੱਡੀ ਸੀਗੀ, ਉਹ ਵਿਕ ਗਈ ਬਾਈ, ਠੀਕ ਹੈ। ਮੈਂ ਘੁੰਮਦਾ ਅੱਜ ਮੈਂ ਕੈਬ ਕਰਾ ਕਰਾ ਬੰਦਾ, ਮੈਂ ਤੈਨੂੰ ਇੱਕ ਦੱਸਦਾ, ਮੈਂ ਆਪਣੀ ਜ਼ਿੰਦਗੀ ਦੀ ਮੈਂ ਕਦੇ ਇਹ ਚੀਜ਼ ਮੈਂ ਕਦੇ ਸੋਚੀ ਵੀ ਨਹੀਂ ਸੀ ਵੀ ਮੈਂ ਜ਼ਿੰਦਗੀ 'ਚ।
ਸਹੀ ਗੱਲ ਹੈ।
ਅਤੇ ਬਾਈ ਮੈਂ ਆਪਦੀ ਗੱਡੀ ਮਤਲਬ ਬਚਾਉਣ ਦੇ ਲਈ ਵੀ ਮੈਨੂੰ ਇਹ ਸੀ ਵੀ ਮੇਰੀ ਗੱਡੀ ਬਚ ਜੇ, ਮੈਂ ਪੱਚੀ ਲੱਖ ਦੀ ਗੱਡੀ 'ਚ ਉਤਰ ਕੇ ਬਾਈ ਮੈਂ ਗੱਡੀਆਂ ਧੋਣ ਜਾ ਰਿਹਾ।
ਹੂੰ ਅੱਛਾ,
ਮੈਂ ਆਪਦੀ ਇੰਨੀ ਗਰੀਬੀ, ਮਤਲਬ ਮੈਂ ਕਿਸੇ ਨਾਲ ਦਿਹਾੜੀ 'ਤੇ ਜਿਵੇਂ ਸਬਜ਼ੀਆਂ ਢੋ ਰਹੇ ਹਾਂ ਅਸੀਂ, ਮੈਂ ਉਹ ਦਿਨ ਵੀ ਜਿਵੇਂ ਪੇ ਕੱਪ 'ਚ ਮੈਂ ਉਹ ਮੈਂ ਸੋਚ ਰਿਹਾ ਮਨ 'ਚ ਬੈਠਾ ਵੀ ਯਾਰ ਵੀ ਆਹ ਕੀ ਹੋ ਗਿਆ ਜ਼ਿੰਦਗੀ 'ਚ, ਆਹ ਤਾਂ ਮੇਰੀ ਜ਼ਿੰਦਗੀ ਹੈ ਹੀ ਨਹੀਂ ਸੀ।
ਹੂੰ ਹੂੰ
ਜਿਹੜੇ ਬੰਦੇ ਨੇ ਦਸ ਦਸ ਹਜ਼ਾਰ ਰੁਪਈਆ ਡਾ ਦੇਣਾ, ਕਦੇ ਆਹ ਕਰ ਦੇਣਾ, ਵੀ ਜ਼ਿੰਦਗੀ 'ਚ ਕਦੇ ਇਹ ਨਹੀਂ ਸੀ ਸੋਚਿਆ। ਪਰ ਜੇ ਦਿਨ ਉਹ ਨਹੀਂ ਰਹੇ ਤੇ ਰਹਿਣੇ ਇਹ ਵੀ ਨਹੀਂ, ਕੋਈ ਨਹੀਂ, ਚੰਗੇ ਦਿਨ ਆ ਜਾਣੇ ਆ ਬਾਈ।
ਹਾਏ, ਜੇ ਦਿਨ ਉਹ ਨਹੀਂ ਰਹੇ ਰਹਿਣੇ ਤਾਂ ਇਹ ਵੀ ਨਹੀਂ। ਸਹੀ ਗੱਲ ਹੈ। ਦੇਖੀ ਚੱਲ ਬੱਲਿਆ, ਦੇਖੀ ਚੱਲ ਬੱਲਿਆ, ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ।
ਹਿੰਮਤ ਨਹੀਂ ਹਾਂ ਹਿੰਮਤ ਨਹੀਂ ਹਾਰਦੇ ਬਾਈ, ਬਸ ਇੱਕ ਹਾਂ ਜਿਹੜੇ ਲੋਕਾਂ ਨੂੰ ਮਾਰਦੇ ਤੇ ਬਸ ਕੁੱਲ ਮਿਲਾ ਕੇ ਨਾ ਬੰਦੇ ਬੰਦੇ ਪੱਲੇ ਐਂਡ ਤੇ ਫਕੀਰੀ ਰਹਿ ਜਾਂਦੀ ਹੈ, ਜੇ ਬੰਦਾ ਇਸ਼ਕ ਦਿਲੋਂ ਕਰਦਾ ਨਾ, ਬਸ ਕੱਲੀ ਫਕੀਰੀ ਰਹਿ ਜਾਂਦੀ ਹੈ ਬੰਦੇ ਪੱਲੇ ਬਾਈ।
ਵੈਰੀ ਗੁੱਡ, ਵਾਹ, ਆਹ ਚੀਜ਼ ਮੈਨੂੰ ਬਹੁਤ ਘੈਂਟ ਲੱਗੀ ਯਾਰ ਤੁਹਾਡੀ। ਵਾਹਿਗੁਰੂ, ਕੀ ਗੱਲ ਕਰਤੀ ਵੀਰੇ। ਤੇ ਮੈਂ ਸੱਚੀ ਯਾਰ ਆਪਣਾ ਹੈ ਤਾਂ ਕਾਮੇਡੀ ਵਾਲਾ ਸ਼ੋਅ, ਪਰ ਮੈਂ ਤੁਹਾਡੇ ਨਾਲ ਸੱਚੀ ਗੱਲ ਨਹੀਂ ਕਰਨਾ ਚਾਹੂੰਗਾ ਕਿਉਂਕਿ ਮੈਂ ਆਦਤ ਤੋਂ ਮਜਬੂਰ ਹਾਂ, ਮੈਂ ਕੁਝ ਬੋਲ ਦੂੰਗਾ। ਪਰ ਬਹੁਤ ਵਧੀਆ ਲੱਗਾ ਜੀ ਗੱਲਬਾਤ ਕਰਕੇ, ਬਹੁਤ ਹੀ ਵਧੀਆ। Thank you ਵੀਰੇ, thank you ਜੀ। ਦਸ ਲੱਖ ਸ਼ਾਹੀ ਫੌਜਾਂ ਦੀ ਪੇਸ਼ ਨਹੀਂ ਗਈ, ਮੈਨੂੰ ਇਹ ਸਮਝ ਨਹੀਂ ਲੱਗਦਾ। ਹਾਂਜੀ, ਕਿੱਦਾਂ ਦਸ ਲੱਖ ਸ਼ਾਹੀ ਫੌਜਾਂ ਦੀ ਪੇਸ਼ ਨਹੀਂ ਗਈ। ਮੈਨੂੰ ਇਹ ਸਮਝ ਨਹੀਂ ਲੱਗਦਾ ਜਿਸ ਫੌਜ 'ਚ ਅਨਵਰ ਖਾਨ, ਨਾਹਰ ਖਾਨ।
ਅੱਛਾ।
ਤੁਸੀਂ ਆਪਣਾ ਸੁਣਾਓ ਵੀਰੇ, ਮੈਂ ਤਾਂ ਚੱਲਦਾ ਹੀ ਰਹਿਣਾ ਹੈ। ਚਲੋ ਹਾਂਜੀ ਹਾਂਜੀ।
ਅੱਛਾ ਅੱਛਾ।
ਕੀ ਕਹਿਣਾ ਚਾਹੁੰਦੇ ਬਾਈ? ਯਾਰ ਆਪਣਾ ਸਪੈਸ਼ਲ ਬਾਈਕ ਤੋਂ ਪਿੱਛੇ ਨਹੀਂ ਐ ਕਰਦਾ ਕੋਈ, ਬਾਈ ਜੀ ਬਾਈ ਜੀ ਗੱਲ ਕਰਨੀ ਹੈ, ਗੱਲ ਕਰਨੀ ਹੈ। ਕਿਹੜਾ ਗੱਲ ਸੁਣਾਉਣਾ ਚਾਹੁੰਦੇ ਹੋ ਅੱਜ?
ਹਾਂਜੀ ਹਾਂਜੀ
ਸੁਣਾ ਦਿਓ, ਤੁਹਾਨੂੰ ਪੂਰੀ ਖੁੱਲ੍ਹ ਹੈ, ਛੁੱਟ ਹੈ।
ਵੀਰੇ। ਅੱਛਾ ਅੱਛਾ, ਮਤਲਬ ਕਿ ਵੀਰੇ ਮੈਂ ਨਾ ਸਿੰਗਿੰਗ ਸਿੰਗਿੰਗ ਦਾ ਸ਼ੌਂਕ ਆ ਮੈਨੂੰ, ਗਾਉਣਾ ਵੀ ਹੈ ਤੇ ਲਿਖਦਾ ਵੀ ਖੁਦ, ਤੇ ਮੈਂ ਤੁਹਾਨੂੰ ਆਪਣਾ ਹੋਇਆ ਸੁਣਾਉਣਾ।
ਅੱਛਾ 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 ਅੱਛਾ, ਓਕੇ ਓਕੇ ਵੀਰੇ, ਸਾਡਾ ਪ੍ਰੋਡਕਸ਼ਨ ਹਾਊਸ ਹੈ ਬਰਾਊਨ ਹਿੱਲ, ਤੇ ਅੱਜ ਤੁਸੀਂ ਸਿਲੈਕਟ ਹੋ ਗਏ।
ਠੀਕ ਹੈ ਜੀ।
ਮੈਂ ਤੁਹਾਨੂੰ ਦੱਸਣਾ ਹੀ ਸੀਗਾ ਲੋਕਾਂ ਨੂੰ, ਆਪਣਾ ਪ੍ਰੋਡਕਸ਼ਨ ਹਾਊਸ ਹੈ Desi Channel ਦਾ ਆਪਣਾ ਬਰਾਊਨ ਹਿੱਲ, ਤੇ ਗਾਣੇ ਅਸੀਂ ਪ੍ਰੋਡਿਊਸ ਕਰਦੇ ਹਾਂ।
ਹੂੰ।
ਤੇ ਜੇ ਤੁਹਾਨੂੰ ਪਸੰਦ ਆ ਗਿਆ ਅੱਜ ਤੇ ਤੁਹਾਡਾ ਇੱਕ ਗਾਣਾ ਅਸੀਂ ਕਰਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਆਪਣਾ ਗਾਣਾ ਹੀ ਸੁਣਾਉਣਾ, ਡਿਊਟ Song ਆ।
ਚਲੋ ਵੀਰੇ ਆਹ ਫੜੋ।
ਪਹਿਲਾਂ ਕੁੜੀ ਕਹਿੰਦੀ ਹੈ, ਵੇ ਜੱਟੀ ਵੀਰ ਕਾਨ ਪੂਰੇ ਛੇ ਫੁੱਟ ਦੀ, ਕਹਿੰਦਿਆਂ ਕਹਾਉਂਦਿਆਂ ਦੇ ਦਿਲ ਲੁੱਟਦੀ, ਮੇਰੇ ਪਿੱਛੇ ਛੱਡ ਦੇ ਤੂੰ ਗੇੜੇ ਮਾਰਨੇ, ਅੱਜ ਕੱਲ ਤੇਰੀ ਐਲ ਸੀ ਜੀ ਬਾਲੀ ਉੱਠਦੀ।
ਅੱਛਾ ਜੀ।
ਵੇ ਛੱਡ ਦੇ ਤੂੰ ਮੇਰੇ ਪਿੱਛੇ ਟਾਈਮ ਗਾਲਣਾ, ਵੇ ਕਾਹਤੋਂ ਐਵੇਂ ਟੌਰ ਜੀ ਵਿਖਾਈ ਜਾਨਾ ਏ। ਵੇ ਮੰਨਿਆ ਤੂੰ ਹੋਵੇਂਗਾ ਸ਼ਿਕਾਰੀ ਅੱਤ ਦਾ, ਵੇ ਪਰ ਅੜਬ ਜੱਟੀ ਤੇ ਜਾਲ ਪਾਈ ਜਾਨਾ ਏ। ਵੇ ਮੰਨਿਆ ਤੂੰ ਹੋਵੇਂਗਾ ਸ਼ਿਕਾਰੀ ਅੱਤ ਦਾ, ਵੇ ਪਰ ਅੜਬ ਜੱਟੀ ਤੇ ਜਾਲ ਪਾਈ ਜਾਨਾ ਏ। ਮੁੰਡਾ ਕਹਿੰਦਾ, ਹੋ ਮੇਰੇ ਬਾਰੇ ਜਾਣਦੀ ਨੀ ਤੂੰ ਬੱਲੀਏ, ਆ ਜਾ ਬੈਠ ਤੈਨੂੰ ਦੱਸਾਂ ਮੈਂ ਡਟੇਲਾਂ ਸਾਰੀਆਂ। ਲੜੀਆਂ ਲੜਾਈਆਂ ਨੀ ਮੈਂ ਬਹੁਤ ਯਾਰ ਕਾਨੇ, ਆਸੇ ਪਾਸੇ ਦੀਆਂ ਗਾਤੀਆਂ ਮੈਂ ਜੇਲਾਂ ਸਾਰੀਆਂ। ਉਹ ਸੁਣਿਆ ਤੂੰ ਹੈਗੀ ਐ ਰਕਾਨ ਅੱਤ ਦੀ, ਨੀ ਤਾਂ ਹੀ ਤੈਨੂੰ ਟੌਰ ਜੀ ਵਿਖਾਈ ਜਾਨਾ ਆ। ਖੜੇਗੀ ਬਰਾਬਰ ਤੂੰ ਲੋੜ ਪੈਣ ਤੇ, ਨੀ ਤਾਂ ਹੀ ਅੜਬ ਜੱਟੀ ਤੇ ਜਾਲ ਪਾਈ ਜਾਨਾ ਆ। ਖੜੇਗੀ ਬਰਾਬਰ ਤੂੰ ਲੋੜ ਪੈਣ ਤੇ, ਨੀ ਤਾਂ ਹੀ ਅੜਬ ਜੱਟੀ ਤੇ ਜਾਲ ਪਾਈ ਜਾਨਾ ਆ।
ਪਾਈ ਜਾਨਾ ਆ ਜਿਹੜਾ ਲਾਸਟ ਦੇ ਵਿੱਚ ਤੁਸੀਂ ਦਿੱਤਾ ਨਾ, ਪਾਈ ਜਾਨਾ ਆ।
ਠੀਕ ਹੈ।
ਅੱਛਾ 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 ਮੇਰੇ ਯਾਰ, ਇਹਦੇ ਲਈ ਕਿਆ ਮਤਲਬ ਗਲਾ ਜੇ ਬਹੁਤ ਕੈੜਾ ਕਰਨਾ ਹੋਵੇ, ਕੋਈ ਐਕਸਰਸਾਈਜ਼ ਕਰਦੇ ਹੋ?
ਨਹੀਂ ਨਹੀਂ, ਕੋਈ ਨਹੀਂ, ਹਾਲੇ ਤੱਕ ਤਾਂ
ਕੋਈ ਨਹੀਂ? ਗੋਡ ਗਿਫਟਡ ਹੋ ਤੁਸੀਂ ਇੰਨੇ ਮਤਲਬ ਟੈਲੈਂਟਡ।
ਨਹੀਂ। ਮਤਲਬ ਨਹੀਂ ਨਹੀਂ, ਮਤਲਬ ਕਿ ਅ, ਬਚਪਨ ਤੋਂ ਹੀ ਹਨਾ ਸਕੂਲ ਵਗੈਰਾ ਗਾ ਲੈਂਦੇ, ਗਾ ਲਈਦਾ ਸੀ ਮਾੜਾ ਮੋਟਾ ਸਟੇਜਾਂ ਸਟੂਜਾਂ ਤੇ।
ਵਾਹ ਯਾਰ ਵਾਹ, ਅਸੀਂ ਤਾਂ ਬਾਈ ਕਦੇ ਸੁਣੇ ਨਹੀਂ ਯਾਰ ਇਹੋ ਜਿਹਾ ਬੰਦਾ ਇੰਨਾ ਘੈਂਟ ਗਾਉਂਦਾ ਹੋਵੇ ਕੋਈ।
ਨਹੀਂ ਨਹੀਂ।
ਤੇ ਸਾਡਾ ਵੀਰੇ ਪ੍ਰੋਡਕਸ਼ਨ ਹਾਊਸ ਹੈ ਤੇ ਮੈਂ ਹੀ ਸਿਲੈਕਸ਼ਨ ਕਰਨੀ ਸੀ, ਮੈਂ ਹੁਣੇ ਤੁਹਾਨੂੰ ਸਿਲੈਕਟ ਕਰ ਦੇਣਾ।
ਠੀਕ ਹੈ।
ਤੁਹਾਡਾ ਇੱਕ ਗਾਣਾ ਅਸੀਂ ਕਰਾਵਾਂਗੇ ਵੀਰੇ।
ਠੀਕ ਹੈ।
ਤੇ ਗਾਣੇ ਦਾ ਨਾਮ ਕੀ ਹੈ ਜੀ?
ਇਹ ਅਰਬ ਜੱਟੀ।
ਅੜਬ ਜੱਟੀ।
ਹਾਂਜੀ।
ਅੜਬ ਮੁਟਿਆਰਾ ਸੀ, ਇੱਕ ਅੜਬ ਜੱਟੀ ਹੋ ਗਈ। ਠੀਕ ਹੈ ਠੀਕ ਹੈ ਠੀਕ ਹੈ, ਬਹੁਤ ਹੀ ਅਲੱਗ ਕੰਮ ਕਰ ਰਹੇ ਹੋ ਵੀਰੇ।
ਹਾਂਜੀ ਹਾਂਜੀ।
ਤੇ ਇੱਕ ਹੋਰ ਗਾਣਾ ਸੁਣਾਉਣਾ ਚਾਹੋਗੇ ਕੋਈ?
ਠੀਕ। ਨਹੀਂ, ਹੋਰ ਤਾਂ ਨਹੀਂ ਵੈਸੇ, ਇੱਕੋ ਮਤਲਬ ਕਿ ਲਿਖਿਆ ਤਾਂ ਕਾਫੀ, ਹੁਣ ਮੈਨੂੰ ਯਾਦ ਨਹੀਂ।
ਮੈਂ ਸੁਣਾਉਣਾ ਤਾਂ ਸੀਗੇ ਤੁਸੀਂ, ਪਰ ਇਹ ਜਿਹੜੀ ਇਹ ਆ ਥ੍ਰੀ ਆ ਗਿਆ ਨਾ, ਦੇਖਿਆ ਬੰਦਾ ਔਕਵਰਡ ਹੋ ਗਿਆ ਸੀਗਾ ਸਾਡਾ।
ਚੱਲ ਥ੍ਰੀ ਬੀ ਟੂ ਤੇ ਸੁਣਾਉਣਾ ਮੈਂ ਇੱਕ ਤੁਹਾਨੂੰ, ਹਨਾ।
ਚੱਲ ਵੀਰੇ ਚੱਲ, ਘੈਂਟ ਹੈ ਘੈਂਟ ਹੈ, ਚਲੋ।
ਹੋ ਬਿੱਲੋ ਟੋਹਰ ਤੇ ਸ਼ਕੀਨੀ ਪੂਰੀ ਕੱਢ ਕੇ, ਮੁੰਡੇ ਜਾਂਦੇ ਆ ਨੀ ਪੂਰੇ ਸੱਜ ਧੱਜ ਕੇ, ਕਿਸੇ ਰੇਬਨ ਤੇ ਗੁੱਚੀ ਪਾਈ ਹੁੰਦੀ ਆ, ਪੂਰੇ ਖੜੇ ਰਹਿੰਦੇ ਲੈਣਾ ਵਿੱਚ ਡੱਟ ਕੇ, ਤੇ ਐਂਟੀਆਂ ਨੂੰ ਬੜਾ ਘੂਰਦੇ, ਕਈ ਮੁੰਡਿਆਂ ਨੂੰ ਪੜਨੋਂ ਹਟਾਤਾ ਪਾਏ ਪੰਗੇ ਨੀ three B two ਦੇ। ਕਈ ਮੁੰਡਿਆਂ ਨੂੰ ਪੜਨੋਂ ਹਟਾਤਾ ਪਾਏ ਪੰਗੇ ਨੀ three B two ਦੇ। ਉਹ ਤਿੰਨ ਪੰਜ ਦੀਆਂ ਲਾਈਟਾਂ ਦਾ ਉਹ ਰਸ਼ ਨੀ, ਜਿੱਥੇ ਪਈ ਰਹਿੰਦੀ ਪੂਰੀ ਬਿੱਲੋ ਗਸ਼ ਨੀ। ਗੱਡੀ ਇੱਕ ਤੋਂ ਨੀ ਇੱਕ ਵੱਡੀ ਹੁੰਦੀ ਆ, ਪੂਰੀ ਰੇਸ ਦੇ ਕੇ ਫੁੱਲ ਛੱਡੀ ਹੁੰਦੀ ਆ, ਸਨੈਪਾਂ ਬਿੱਲੋ ਫੁੱਲ ਤੱਕਦੇ। ਕਈ ਮੁੰਡਿਆਂ ਨੂੰ ਪੜਨੋਂ ਹਟਾਤਾ ਪਾਏ ਪੰਗੇ ਨੀ three B two ਦੇ।
ਹਾਂ
ਕਈ ਮੁੰਡਿਆਂ ਨੂੰ ਪੜਨੋਂ ਹਟਾਤਾ ਪਾਏ ਪੰਗੇ ਨੀ three B two ਦੇ। Thank you. Hello.
three B two ਨੇ ਪੰਗੇ ਪਾਏ three B two ਨੇ। ਹੁਣ ਜਿਹੜਾ ਆਪਣਾ ਦੂਜਾ ਪ੍ਰੋਡਕਸ਼ਨ ਹਾਊਸ ਹੈ ਬਲੈਕ ਹਿੱਲ, ਉਹਦੇ ਵੱਲੋਂ ਵੀ ਇੱਕ ਗਾਣਾ ਫ੍ਰੀ।
ਠੀਕ ਹੈ ਜੀ।
ਇਹ ਇਹਦਾ ਕੀ ਨਾਮ ਹੈ ਜੀ?
ਇਹ three B two ਹੀ ਬਸ, three B two ਰੱਖੀ।
three B two। ਬਾਈ ਜੀ three B two ਨੇ ਆਪਣਾ ਉਹ ਕਰਤਾ, ਕਾਪੀਰਾਈਟ ਪਾਤਾ, ਫਿਰ ਸਾਡਾ ਤਾਂ ਚੈਨਲ ਨੁਕਸਾਨ ਹੋ ਜਾਏਗਾ ਬਾਈ। ਐ ਨਾ ਕਰੋ, ਨਾਮ ਕੋਈ ਹੋਰ ਰੱਖੋ।
ਨਹੀਂ, ਆਪਾਂ ਕੋਈ ਨਾਮ ਆਪ ਚੇਂਜ ਕਰ
ਅੱਛਾ, ਨਾਮ ਕੋਈ ਮਤਲਬ ਸੁਜੈਸ਼ਨ ਦੇ ਜਾਓ ਨਾਮ ਦਾ।
ਬਸ three B two ਠੀਕ।
ਪਰ ਬਾਈ ਤੁਸੀਂ ਬਹੁਤ ਜ਼ਿਆਦਾ ਟੈਲੈਂਟਡ ਹੋ, ਮਤਲਬ ਕੰਨਾਂ ਨੂੰ ਰੂਹ, ਕੰਨਾਂ ਦੀ ਰੂਹ ਖੁਸ਼ ਹੋ ਗਈ। ਇੱਕ ਆਤਮਾ ਮੇਰੀ ਵੈਸੇ ਖੁਸ਼ ਹੋ ਗਈ, ਪਰ ਇੱਕ ਕੰਨਾਂ ਦੇ ਵਿੱਚ ਜਿਹੜੀ ਰੂਹ ਹੁੰਦੀ ਹੈ ਨਾ, ਕਿਹੜੀ ਰੂਹ ਹੁੰਦੀ ਹੈ ਉਹ ਜਿਹੜੀ ਜਿਹਦੇ ਨਾਲ ਸਾਫ਼ ਕਰਦੇ ਹਾਂ ਅਸੀਂ, ਉਹ ਵੀ ਖੁਸ਼ ਹੋ ਗਈ।
ਹਾਂਜੀ। ਰੂ ਅੱਛਾ ਠੀਕ ਹੈ ਜੀ,
ਇੰਨਾ ਵਧੀਆ ਗਾਇਆ ਬਾਈ, ਬਹੁਤ ਵਧੀਆ ਗਾਇਆ ਤੇ Thank you.
thank you.
ਐ ਭੱਜਣ ਦੀ ਕਰ ਰਹੇ। ਇੱਕ ਦੋ ਤਿੰਨ ਕਰਕੇ ਸਟਾਰਟ ਹੋ ਗਿਆ। ਦਸ ਲੱਖ ਸ਼ਾਹੀ ਫੌਜਾਂ ਦੀ ਪੇਸ਼ ਨਹੀਂ ਕੀਤੀ ਗਈ। ਇੱਧਰ ਆਓ ਵੀਰੇ, ਮੈਨੂੰ ਇਹ ਸਮਝ ਨਹੀਂ ਆਉਂਦਾ ਜਿਸ ਫੌਜ ਵਿੱਚ ਅਨਵਰ ਖਾਨ, ਨਾਹਰ ਖਾਨ, ਖਵਾਜਾ ਖਜ਼ੀਰ ਵਰਗੇ ਜਰਨੈਲ ਹੋਣ, ਉਹ ਦਾ ਚਾਲੀ ਸਿੰਘਾਂ ਨੂੰ ਨਹੀਂ ਫੜ ਸਕੀ। ਇੱਧਰ ਆਓ ਮਿੱਤਰੋ, ਕੀ ਹਾਲ ਹੈ ਜੀ? ਸੋਹਣੇ ਸੁਨੱਖੇ ਮੁੰਡਿਓ, ਬਹੁਤ ਘੈਂਟ ਲੱਗ ਰਹੇ ਹੋ।
ਵਧੀਆ ਜੀ, ਵਧੀਆ।
ਕਿੱਥੇ ਪੜ੍ਹਦੇ ਹੋ?
ਹਾਂਜੀ ਹਾਂਜੀ ਅਸੀਂ ਐਲਨ।
ਹਾਏ ਹਾਏ ਹਾਏ, ਐਲਨ ਪੜ੍ਹਦਾ ਜੀ ਮੈਂ। ਅੱਛਾ, ਤੁਸੀਂ ਕਿੱਥੇ ਪੜ੍ਹਦੇ ਹੋ?
ਐਲਨ।
ਐਲਨ।
ਹਾਂਜੀ।
ਤੁਸੀਂ ਕਿੱਥੇ? ਬੈਲਨ।
Allen Allen
ਉਹ ਇੱਕ ਉਹ ਵੀ ਹੈ ਨਾ ਬੈਲਨ ਸਲੂਨ, वहाँ तो नहीं पढ़ते? एलन बैलन Allen
ਨਹੀਂ ਨਹੀਂ, Allen Career Institute, Allen Career Institute.
career
Career. अच्छा, जो ऊपर लगता है कैरियर तो मेरे ऊपर लगता है, ये गाड़ियों के ऊपर करियर होता है वो, है जी?
ਕਰੀਅਰ ਹੈ ਪੂਰਾ ਕਰੀਅਰ।
Career.
ठीक है, करियर, वेरी गुड। कहाँ से हो आप?
ਮੈਂ ਦੋਰਾਹਾ ਦੋਰਾਹਾ।
दराहा। ओके ओके, सिमर दोराहा के पिंड से हो तुम।
ਹਾਂਜੀ, ਉੱਥੋਂ ਹੀ।
अच्छा, बहुत अच्छी पंजाबी बोल लेता है।
ਮੈਨੂੰ ਵੀ ਆਉਂਦੀ ਆ।
अच्छा, ਤੁਹਾਨੂੰ ਵੀ ਆਉਂਦੀ ਹੈ। अच्छा, हिंदी इसलिए बोल रहे थे ताकि पढ़े लिखे लगे।
ਹਾਂਜੀ, ਆਉਂਦੀ। ਹਾਂਜੀ, ਥੋੜਾ ਮਤਲਬ ਇੱਥੇ ਮਾਹੌਲ ਹੀ ਹੈ ਜਬ ਹਿੰਦੀ ਬੋਲਣੀ ਪੈਂਦੀ ਆ।
अच्छा, ऐसा भी होता है क्या? अच्छा, हिंदी बोलनी ਪੈਂਦੀ ਹੈ। ਇਹੋ ਜਿਹਾ ਮਾਹੌਲ ਕਿਉਂ ਬਣ ਰਿਹਾ ਬਾਈ ਯਾਰ, ਪੰਜਾਬੀ ਬੰਦੇ ਨੂੰ ਹਿੰਦੀ ਬੋਲਣੀ ਪੈ ਰਹੀ ਹੈ। अच्छा, आप तो हो ही हिंदी।
मैं तो हिमाचल से हूँ।
फाइट और फेल, ठीक है ठीक है भाई। मतलब आपका मानना ये है कि लड़ लो या फेल ही हो जाओ।
पढ़ाई के लिए लड़ लो या तो फेल हो जाओ, किसी भी चीज़ के लिए लड़ना तो पड़ेगा
अच्छा, पढ़ाई के लिए लड़ो। अच्छा भाई, किस किस चीज़ के लिए लड़, लड़ना पड़ता है, हमें नहीं पता लगा अभी।
जिंदगी में, हर एक चीज़ के लिए।
हर चीज़ के लिए कैसे, मतलब एक हमें किस चीज़ के लिए लड़ने की ज़रूरत है?
मतलब जो अपना पैशन है उसके लिए या तो अभी लड़ लो या तो फिर जिंदगी भर उसी में रहो कि कभी दुख में रहो।
हाँ हाँ, उसी में रहो फिर। हाँ, दुख में रहो। ਠੀਕ ਹੈ ਠੀਕ ਹੈ। ਹੋਰ ਬਾਈ,
ਆਪਦੇ ਹੱਕ ਪ੍ਰਾਪਤ ਕਰਨ ਵਾਸਤੇ ਲੜਨਾ ਚਾਹੀਦਾ।
ਹੱਕ ਪ੍ਰਾਪਤ ਕਰਨ ਲਈ ਲੜਨਾ ਚਾਹੀਦਾ। ਠੀਕ ਹੈ ਠੀਕ ਹੈ ਬਾਈ। ਯਾਰ ਜਿਵੇਂ ਮੁੰਡਾ ਇਹ ਵੀ ਬਹੁਤ ਸੋਹਣਾ ਹੈ, ਇਹ ਵੀ ਬਹੁਤ ਸੋਹਣਾ ਤੇ ਸੋਹਣਾ ਤਾਂ ਤੁਸੀਂ ਵੀ ਬਹੁਤ ਹੋ, ਪਰ ਜਿਵੇਂ ਤੁਹਾਨੂੰ ਕਿਸੇ ਕੁੜੀ ਨੇ ਅਪਰੋਚ ਕੀਤਾ? ਉੱਚੇ ਲੰਬੇ ਹੈਗੇ ਹੋ ਹਨਾ, ਗੋਰਾ ਚਿੱਟਾ ਸਰਦਾਰ ਮੁੰਡਾ, ਇਹ ਵੀ ਮਤਲਬ ਸੋਹਣਾ ਹੈਗਾ।
ਰੋਜ਼
ਆਈ ਕਿਸੇ ਕੁੜੀ ਨੇ ਕਿਹਾ ਵੀ ਤੁਸੀਂ ਬਹੁਤ ਸੋਹਣੇ ਲੱਗਦੇ ਹੋ, ਮੈਂ ਤੁਹਾਡੇ ਨਾਲ ਲਾਵਾ ਲੈਣਾ ਚਾਹੁੰਦੀ ਹਾਂ, ਵਿਆਹ ਕਰਾਉਣਾ ਚਾਹੁੰਦੀ ਹਾਂ, ਤੁਹਾਡੇ ਨਾਲ ਬੱਚੇ ਕਰਨਾ ਚਾਹੁੰਦੀ ਹਾਂ, ਇੱਦਾਂ ਤਾਂ ਨਹੀਂ ਕਿਹਾ ਕਿਸੇ ਨੇ?
ਨਹੀਂ ਜੀ, ਹਲੇ ਤੱਕ ਤਾਂ ਨਹੀਂ ਵੈਸੇ, ਬਟ ਅਪਰੋਚ ਤਾਂ ਬਥੇਰੀ ਨੇ ਕੀਤਾ।
हैं? मैं तो मजाक कर रहा था भाई। <laughs> इनके लिए हम पानी बचा रहे हैं जो प्री बोर्ड की उम्र में अपना प्री वेडिंग के सपने देख रहे हैं।
ਨਹੀਂ, ਮੈਂ ਪਰ ਇਹ ਪੜ੍ਹਨਾ ਨਹੀਂ ਛੱਡਿਆ ਜੀ।
पढ़ना नहीं ਛੱਡਿਆ।
ਨਹੀਂ।
अच्छा भाई, फिर मतलब मना कर देते हो आप उनको?
ਮਨਾ ਹੀ ਕਰੀਦਾ ਜੀ, ਪਹਿਲਾਂ ਤਾਂ ਪ੍ਰਾਇੋਰਟੀ ਪੜ੍ਹਾਈ ਨੂੰ ਦੇਈਦੀ।
ਅੱਛਾ, ਮਤਲਬ ਇਦਾਂ ਨਹੀਂ ਹੁੰਦਾ ਯਾਰ ਕਦੇ ਕਿ ਯਾਰ ਬਹੁਤ ਸੋਹਣੀ ਦੇਖ ਕੇ ਲੱਗਦਾ ਨਹੀਂ ਯਾਰ ਕਿ ਯਾਰ ਹਾਂ ਯਾਰ ਕੋਈ ਗੱਲ ਨਹੀਂ, ਪਰ ਮੈਨੂੰ ਲੱਗਦਾ ਤੈਨੂੰ ਸੋਹਣੀ ਨੇ ਨਹੀਂ ਕਰਿਆ ਕਿਸੇ ਨੇ ਨਾ ਅਪਰੋਚ?
ਨਹੀਂ ਜੀ, ਸੋਹਣੀਆਂ ਨੇ ਕਰਿਆ ਸਾਰੀ।
ਹਾਏ ਹਾਏ, ਸੋਹਣੀਆਂ ਨੇ। ਮੈਂ ਇਹੀ ਦੱਸਣਾ ਚਾਹੁੰਦਾ ਸੀਗਾ। ਅ, ਤੁਸੀਂ ਕਿੱਥੋਂ ਹੋ ਵੈਸੇ?
ਅਸੀਂ ਸ਼੍ਰੀ ਅਨੰਦਪੁਰ ਸਾਹਿਬ।
ਸ਼੍ਰੀ ਅਨੰਦਪੁਰ ਸਾਹਿਬ। ਸ਼੍ਰੀ ਅਨੰਦਪੁਰ ਸਾਹਿਬ ਤਾਂ ਬਹੁਤ ਯਾਰ ਪਵਿੱਤਰ ਧਰਤੀ ਹੈ, ਪਰ ਤੁਸੀਂ ਅੰਕਲ ਆਂਟੀ ਜੀ, ਇਹ ਪੜ੍ਹ ਨਹੀਂ ਰਿਹਾ, ਇਹ ਪੜ੍ਹਾ ਰਿਹਾ ਹੈ, ये पढ़ रहे हैं, पढ़ रहे हैं।
पढ़ता
अच्छा भाई, मतलब नीट करने के बाद बनते क्या हैं फिर?
रहे डॉक्टर।
डॉक्टर बन जाते हैं? किस चीज़ के?
वो तो अपने ऊपर प्रेफरेंस है ना, जैसे कि डॉक्टर बनने के लिए बेसिक क्राइटेरिया नीट है कि नीट क्लियर होगा तभी डॉक्टर बन पाओगे।
अच्छा, आप ऑर्थो बनना चाहोगे, गायनेक बनना चाहोगे, क्या बनना चाहोगे?
बेसिक कार्डियो।
कार्डियो, ठीक है। आप हैं?
ਰੇਡੀਓ ਰੇਡੀਓਲੋਜਿਸਟ।
ये क्या होता है भाई?
ਜਿਹੜੇ ਐਕਸਰੇ ਵਗੈਰਾ ਕਰਦੇ, ਸਾਰੀ ਮਸ਼ੀਨਸ ਨੂੰ ਕਰਦੇ।
ऑपरेट कर
ਹਾਂਜੀ।
ਆਪਥੈਲਮੋਲੋਜਿਸਟ।
हैं?
ਆਪਥੈਲਮੋਲੋਜਿਸਟ।
ਇਹ ਤਾਂ ਸਾਨੂੰ ਪਤਾ ਹੀ ਪਹਿਲੀ ਵਾਰ ਲੱਗਿਆ। ਇਹ ਕੀ ਹੁੰਦਾ ਜੀ?
ਨਹੀਂ, ਅੱਖਾਂ ਦਾ ਹੁੰਦਾ ਜੀ।
ਅੱਖਾਂ ਦਾ ਹੁੰਦਾ ਹੈ। ਇੱਕ ਬਾਈ ਗਾਇਨੈਕ ਨਹੀਂ ਬਣਨਾ ਚਾਹੁੰਦੇ ਤੁਸੀਂ?
ਗਾਇਨੈਕ ਸਕੋਪ ਤਾਂ ਰੇਡੀਓ 'ਚ ਵੱਧ ਹੈ, ਤਾਂ ਮੈਂ ਇੰਟਰਸਟ 'ਚ ਇਸ ਰੇਡੀਓ 'ਚ।
ਰੇਡੀਓ ਤੋਂ ਬਾਅਦ। ਅੱਛਾ ਬਾਈ, ਤੁਹਾਡਾ?
ये हाँ, स्कोप तो बहुत है।
भाई, मैंने एक फिल्म देखी थी डॉक्टर जी, आयुष्मान खुराना की। उसमें ऐसा होता है कि वो उसको ना कोई ऑप्शन नहीं मिलता तो उसको गायनेक बनना पड़ता है, उसको बनना ऑर्थो होता है। तो मतलब ऐसे कहते हैं लड़के गायनेक कम होते हैं, लड़की गायनेक ज़्यादा होती है ना।
मोस्टली क्योंकि लड़कियां फिर उसी में कंफर्टेबल होंगी ना, अगर लेडी डॉक्टर ही गायनेक बनेगी।
हाँ, he is very intelligent kind of a guy. अच्छा भाई, एक बात बताओ, ਕਰਮਾ ਰੱਬ ਚ ਬਲੀਵ ਕਰਦੇ ਹੋ? ਹੈਂ?
ਰੱਬ 'ਚ ਕਰੀਦਾ ਜੀ ਬਲੀਵ।
ਕਦੇ ਏਦਾਂ ਹੋਇਆ ਕਿ ਕੋਈ ਏਦਾਂ ਇਨਸੀਡੈਂਟ ਹੋਇਆ ਹੋਵੇ, ਤੁਹਾਨੂੰ ਲੱਗਿਆ ਹੋਵੇ ਯਾਰ ਸੱਚੀ ਯਾਰ ਰੱਬ ਤਾਂ ਹੈਗਾ ਯਾਰ, ਜੇ ਇਹ ਹੋ ਸਕਦਾ ਨਾ ਫਿਰ ਰੱਬ ਵੀ ਹੈਗਾ?
ਹਾਂਜੀ, ਬਹੁਤ ਵਾਰ ਹੋਇਆ।
ਅਹ ਦੱਸੋ ਨਾ ਫਿਰ ਸਾਨੂੰ, ਸਾਨੂੰ ਪਤਾ ਨਹੀਂ ਨਾ, ਤੁਹਾਡੇ ਨਾਲ ਅਸੀਂ ਅੱਜ ਪਹਿਲੀ ਵਾਰ ਮਿਲੇ ਹਾਂ।
ਹਮ, ਜਿਵੇਂ ਕਈ ਵਾਰ ਸਾਡਾ ਜਿਵੇਂ ਪੇਪਰ ਹੁੰਦਾ ਅਤੇ ਬਿਨਾਂ ਪੜ੍ਹੇ ਵਧੀਆ ਹੋ ਜਾਂਦਾ।
ਬਿਨਾਂ ਪੜ੍ਹੇ ਪਾ ਹੋ ਚੱਲ ਜਾਣੇ।
जो पढ़ा तो वही आ जाए, रब को बोले भगवान ये डाल दो, इतना ही पढ़ा है।
ਜੋ ਪੜ੍ਹਾ ਉਹੀ ਆ ਜਾਂਦਾ।
वो तो फिर अपनी मान्यता है कि मानो मानो तो रब है, ना मानो तो नहीं है।
अच्छा अच्छा, मान्यता है। अच्छा, और भाई आप क्या करते हो?
ਨਹੀਂ, ਰੱਬ 'ਚ ਬਿਲੀਫ ਹੈ ਜੀ ਪੂਰਾ।
ਪੂਰਾ ਬਲੀਵ ਹੈ ਜੀ?
ਪੂਰਾ ਬਲੀਫ।
ਕਿੰਨਾ ਕੁ ਬਲੀਵ ਹੈ? ਇੱਧਰ ਆਏ ਹੋ ਵੀਰੇ? ਮੇਰੇ ਸਿਮਰ ਦੋਰਾਹਾ ਕਿੱਥੇ ਅੱਜ ਕੱਲ?
ਸਿਮਰ ਦੋਰਾਹਾ ਬਾਹਰ ਹੀ ਹੈ ਜੀ ਉਹ।
ਬਾਹਰ ਹੀ ਹੈ, ਦਰਾਏ ਚ ਨਹੀਂ ਰਹਿੰਦਾ।
ਇੱਥੇ ਤੱਕ ਦੋਰਾਹੇ 'ਚ ਤਾਂ ਰਹਿੰਦਾ ਨਹੀਂ ਉਹ।
ਤੇ ਵੀਰੇ ਯਾਰ ਮਤਲਬ ਗਾਣੇ ਗੁਣੇ ਤਾਂ ਆ ਰਹਿੰਦੇ ਉਹਦੇ।
ਪਤਾ ਨਹੀਂ ਸਾਨੂੰ ਤਾਂ ਉਹ ਵੈਸੇ ਨਸ਼ੇ ਨੁਸ਼ੇ ਕਾਫੀ ਕਰਦਾ ਉਹ।
ਉਹਦੇ ਯਾਰ ਫਿਰ ਘਰ ਜਾ ਕੇ ਬੈਲ ਬੁੱਲ ਮਾਰ ਕੇ ਪੁੱਛੋ। ਅੱਛਾ, ਇਹ ਤੂੰ ਪਹਿਲੀ ਵਾਰ ਦੱਸਿਆ, ਨਸ਼ੇ ਨੁਸ਼ੇ ਜ਼ਿਆਦਾ ਕਰਦਾ ਉਹ?
ਨਹੀਂ, ਇੱਥੇ ਮਤਲਬ ਦੋਰਾਹੇ 'ਚ ਵੀ ਕਰਦਾ ਰਿਹਾ ਜੀ। ਗੁਰੂ ਨਾਨਕ ਸਕੂਲ ਸੀ ਇੱਕ, ਗੁਰੂ ਨਾਨਕ ਪਬਲਿਕ ਸਕੂਲ, ਉੱਥੇ ਪੂਰਾ ਦਸਵੀਂ ਬਾਰ੍ਹਵੀਂ ਕਰਦਾ ਰਿਹਾ ਉਹ।
ਨਸ਼ੇ।
ਹਾਂ, ਬਾਅਦ ਚੋਂ ਗਾਣਾ ਸ਼ੁਰੂ ਕਰਤਾ ਉਹਨੇ ਦਸਵੀਂ ਬਾਰ੍ਹਵੀਂ।
ਅੱਛਾ, ਗ- ਕੋਈ ਗਾਣਾ ਉਹਦਾ ਫੇਵਰੇਟ ਹੈਗਾ?
ਨਹੀਂ, ਮੈਂ ਘੱਟ ਹੀ ਸੁਣੇ ਨੇ, ਜ਼ਿਆਦਾ ਸੁਣੇ ਨਹੀਂ।
ਤੂੰ ਤਾਂ ਸਿੱਧੇ ਫੀਲ ਹੀ ਕਰਦੇ ਉਹਨੂੰ, ਰੈਡੀ ਮਾਰਦੇ ਐਸੀ ਤਾਂ ਅਸੀਂ, ਮੈਂ ਨਹੀਂ ਸੁਣਦਾ ਇਹਦੇ ਗਾਣੇ ਗੁਣੇ, ਪਰੇ ਹੋਵੇ।
ਕੋਈ ਉਹ ਨਸ਼ਿਆਂ ਤੇ ਹੀ ਗਾਉਂਦਾ ਵੱਧ, ਤਾਂ ਕਰਕੇ।
ਹਾਂ, ਠੀਕ ਹੈ ਠੀਕ ਹੈ। ਪ- ਮੈਂ ਸ਼ਰਾਬੀ, ਮੇਰਾ ਪਿਓ ਸ਼ਰਾਬੀ, ਮੇਰਾ ਦਾਦਾ ਸ਼ਰਾਬੀ,
ਬਾਕੀ ਅਸੀਂ ਸਾਰੇ ਹੀ ਸ਼ਰਾਬੀ ਹਾਂ।
ਬਾਕੀ ਅਸੀਂ ਸਾਰੀ ਸ਼ਰਾਬੀ ਹਾਂ। ਠੀਕ ਹੈ ਠੀਕ ਹੈ, thank you ਵੀਰੇ, ਬਹੁਤ ਵਧੀਆ ਲੱਗਾ ਜੀ ਗੱਲਬਾਤ ਕਰਕੇ। ਐਂਡ ਬਾਤ ਹੋ ਗਈ ਹੈ।